ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ ਮੇਰੇ ਦੋਸਤੋ। ਅੱਜ ਆਪਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪੰਜਵੇਂ ਦੀ ਵਿਖਿਆਨ ਇੱਥੋਂ ਸਟਾਰਟ ਕਰਨਾ ਤੇ ਉਮੀਦ ਕਰਦਾ ਕਿ ਵੀ ਜੋ ਜੋ ਮੈਂ ਪਿੱਛੇ ਤੁਹਾਨੂੰ ਸਮਝਾਇਆ, ਤੁਹਾਡੇ ਤੱਕ ਡਿਲੀਵਰ ਕੀਤਾ, ਸ਼ਾਇਦ ਤੁਸੀਂ ਸਮਝ ਚੁੱਕੇ ਹੋਵੋਗੇ। ਅਗਰ ਤੁਹਾਨੂੰ ਸਮਝਣ ਦੇ ਵਿੱਚ ਜ਼ਰਾ ਵੀ ਕੋਈ ਪ੍ਰੋਬਲਮ ਹੁੰਦੀ ਆ ਤਾਂ ਤੁਸੀਂ ਮੈਨੂੰ ਸਵਾਲ ਪੁੱਛ ਸਕਦੇ ਹੋ ਜਾਂ ਫਿਰ ਤੁਸੀਂ ਖੁਦ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਰੀਡ ਕਰੋ, ਉਸ ਤੋਂ ਵਧੀਆ ਹੋਰ ਕੋਈ ਗੱਲ ਨਹੀਂ। ਆਪਾਂ ਕਿਸੇ ਦੇ ਕੋਲੋਂ ਜਿੰਨਾ ਮਰਜ਼ੀ ਸੁਣ ਲਈਏ ਤੇ ਪਰ ਜੋ ਤੁਸੀਂ ਖੁਦ ਕਰ ਸਕਦੇ ਆ ਉਹ ਕੋਈ ਨਹੀਂ ਕਰ ਸਕਦਾ, ਠੀਕ ਆ। ਤੇ ਲਾਸਟ ਟਾਈਮ ਆਪਾਂ ਜਿੱਥੋਂ ਵਿਸਾਰਿਆ ਸੀ, ਮੈਂ ਤੁਹਾਨੂੰ ਇੱਕ ਦਫਾ ਉਹ ਲਾਈਨ ਦੱਸ ਦਿੰਦਾ। ਤੇ ਲਾਸਟ ਟਾਈਮ ਆਪਾਂ ਛੱਡਿਆ ਸੀ ਜਿੱਥੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਲਾਸਟ ਲਾਈਨ ਸੀ ਆਪਣੀ, ਥਿਤ ਵਾਰ ਨਾ ਜੋਗੀ ਜਾਣੇ ਰੁੱਤ ਮੈਂ ਨਾ ਕੋਈ, ਜਾ ਕਰਤਾ ਸਿਰਠੀ ਕਿਉ ਸਾਜੇ ਆਪੇ ਜਾਣੇ ਸੋਈ। ਤੇ ਇੱਥੇ ਆਪਾਂ ਸਮਾਪਤੀ ਕੀਤੀ ਸੀਗੀ ਅੰਗ ਚੌਥੇ ਦੀ ਤੇ ਅੱਜ ਅੰਗ ਪੰਜਵਾਂ ਸ਼ੁਰੂ ਕਰਨ ਜਾ ਰਿਹਾ। ਮੈਂ ਕੈਮਰਾ ਸੈੱਟ ਕਰ ਲਵਾਂ ਥੋੜ੍ਹਾ ਜਿਹਾ ਤੇ ਆਲਮੋਸਟ ਹਾਂ ਕੈਮਰਾ ਸੈੱਟ ਹੋ ਚੁੱਕਿਆ ਤੇ ਅੱਜ ਆਪਾਂ ਸਟਾਰਟ ਕਰ ਲੈਂਦੇ ਹਾਂ। ਤੇ ਉਮੀਦ ਕਰੂੰਗਾ ਕਿ ਠੀਕ ਆ, ਆਪਾਂ ਮਤਲਬ ਚੰਗੀ ਤਰ੍ਹਾਂ ਪੜ੍ਹੀਏ ਤੇ ਚੰਗੀ ਤਰ੍ਹਾਂ ਇਹਨੂੰ ਸਮਝੀਏ ਕਿ ਜੋ ਜੋ ਗੁਰੂ ਸਾਹਿਬ ਜੀ ਸਾਡੇ ਲਈ ਲਿਖ ਕੇ ਗਏ ਨੇ, ਸਾਡੇ ਲਈ ਰੈਡੀ ਕਰਕੇ ਗਏ ਨੇ। ਹੋਪ ਕੈਮਰਾ ਸਾਰਾ ਕੁਝ ਸਾਡਾ ਠੀਕ ਹੈ। ਹਾਂਜੀ, ਤੇ ਅੱਗੇ ਗੁਰੂ ਸਾਹਿਬ ਜੀ ਫਰਮਾਉਂਦੇ ਹਨ ਕਿ ਕਿਵ ਕਰ ਆਖਾ ਕਿਵ ਸਲਾਹੀ ਕਿਉ ਵਰਨੀ ਕਿਵ ਜਾਣਾ, ਨਾਨਕ ਆਖਣ ਸਭ ਕੋ ਆਖੇ ਇੱਕ ਦੂ ਇੱਕ ਸਿਆਣਾ। ਹਾਂਜੀ, ਤੇ ਇਹਦਾ ਅਰਥ ਗੁਰੂ ਸਾਹਿਬ ਜੀ ਕਹਿ ਰਹੇ ਹਨ ਕਿ ਮੈਂ ਕਿਸ ਤਰ੍ਹਾਂ ਅਕਾਲ ਪੁਰਖ ਦੀ ਵਡਿਆਈ ਕਰਾਂ, ਕਿਸ ਤਰ੍ਹਾਂ ਅਕਾਲ ਪੁਰਖ ਦੀ ਵਡਿਆਈ ਤੁਹਾਨੂੰ ਦੱਸਾਂ, ਕਿਸ ਤਰ੍ਹਾਂ ਅਕਾਲ ਪੁਰਖ ਦੀ ਸਿਫਤ ਸਲਾਹ ਕਰਾਂ ਤੇ ਕਿਸ ਤਰ੍ਹਾਂ ਅਕਾਲ ਪੁਰਖ ਦੀ ਵਡਿਆਈ ਦਾ ਵਰਣਨ ਕਰਾਂ ਤੇ ਕਿਸ ਤਰ੍ਹਾਂ ਸਮਝ ਸਕਾਂ ਕਿ ਨਾ ਤਾਂ ਮੈਂ ਉਹਦੀ ਵਡਿਆਈ ਦਾ ਵਰਣਨ ਕਰ ਸਕਦਾ ਤੇ ਨਾ ਮੈਂ ਸਮਝ ਸਕਦਾ। ਸਮਝ ਗਿਆ ਮੈਂ ਜਿੰਨਾ ਜਿਸ ਹੱਦ ਤੱਕ ਸਮਝਾ ਤੇ ਪਰ ਮੈਂ ਕਿਵੇਂ ਕਿਸੇ ਨੂੰ ਦੱਸਾਂ, ਠੀਕ ਆ। ਤੇ ਉਹ ਅਪਰੰਪਾਰ ਆ, ਠੀਕ ਆ। ਤੇ ਹਰੇਕ ਜੀਵ ਆਪਣੇ ਆਪ ਨੂੰ ਦੂਜੇ ਨਾਲੋਂ ਸਿਆਣਾ ਸਮਝ ਕੇ ਅਕਾਲ ਪੁਰਖ ਦੀ ਵਡਿਆਈ ਦੱਸਣ ਦਾ ਯਤਨ ਕਰਦਾ ਹੈ, ਪਰ ਦੱਸ ਨਹੀਂ ਸਕਦਾ। ਬਹੁਤ ਸਪਸ਼ਟ ਗੱਲ ਕਹੀ ਕਿ ਆਪਾਂ ਟਰਾਈਆਂ ਕਰਦੇ ਹਾਂ ਵੀ ਆਪਾਂ ਬਹੁਤੇ ਚਲਾਕ ਆ ਕਿ ਆਪਾਂ ਕਰ ਸਕੀਏ ਦਾ ਵਿਖਿਆਨ ਤੇ, ਪਰ ਆਪਾਂ ਕਰ ਨਹੀਂ ਸਕਦੇ। ਹਾਂਜੀ, ਤੇ ਅੱਗੇ ਗੁਰੂ ਸਾਹਿਬ ਜੀ ਫਰਮਾਉਂਦੇ ਹਨ ਕਿ ਵੱਡਾ ਸਾਹਿਬ ਵੱਡੀ ਨਾਈ ਕੀਤਾ ਜਾ ਕਾ ਹੋਵੇ, ਨਾਨਕ ਜੇ ਕੋ ਆਪੇ ਜਾਣੇ ਅੱਗੇ ਗਿਆ ਨਾ ਸੋਹੇ। ਤੇ ਇਹਦਾ ਜੋ ਅਰਥ ਹੈ ਇਸ ਵਿੱਚ ਗੁਰੂ ਸਾਹਿਬ ਜੀ ਸਾਨੂੰ ਕਹਿ ਰਹੇ ਹਨ ਕਿ ਅਕਾਲ ਪੁਰਖ ਸਭ ਤੋਂ ਵੱਡਾ ਹੈ, ਜਿਹੜਾ ਪਰਮਾਤਮਾ ਨਿਰੰਕਾਰ ਉਹੀ ਸਭ ਤੋਂ ਵੱਡਾ ਹੈ, ਉਸ ਦੀ ਹੀ ਵਡਿਆਈ ਸਭ ਤੋਂ ਉੱਚੀ ਹੈ। ਜੇ ਆਪਾਂ ਉਸ ਦੀ ਹੋਂਦ, ਉਸ ਦੇ ਮਤਲਬ ਉਸ ਦੇ ਬਿਹਾਫ 'ਤੇ ਆਪਾਂ ਕਿਸੇ ਹੋਰ ਦੀ ਵਡਿਆਈਆਂ ਕਰੀਏ, ਹੋਰ ਦੇਵੀ ਦੇਵਤੇ ਜਾਂ ਕਿਸੇ ਵੀ ਇੱਥੇ ਪੂਜੀਏ, ਤਾਂ ਉਹ ਉਸਦੇ ਕਾਬਲ ਹੈ ਨਹੀਂ। ਵਡਿਆਈਆਂ ਦੇ ਮਾਲਕ ਸਿਰਫ ਉਹ ਸਾਡਾ ਖਸਮ ਹੀ ਆ, ਜਿਹਨੇ ਸ੍ਰਿਸ਼ਟੀ ਨੂੰ ਬਣਾਇਆ, ਜਿਹਨੇ ਸਾਨੂੰ ਤਿਆਰ ਕੀਤਾ ਹੈ, ਠੀਕ ਆ। ਤੇ ਅੱਗੇ ਗੁਰੂ ਸਾਹਿਬ ਜੀ ਲਿਖਦੇ ਹਨ ਕਿ ਜੋ ਕੁਝ ਵੀ ਇਸ ਜਗਤ ਵਿੱਚ ਹੋ ਰਿਹਾ ਹੈ ਉਸੇ ਦਾ ਹੀ ਕੀਤਾ ਹੈ। ਹੇ ਨਾਨਕ, ਜੇ ਕੋਈ ਮਨੁੱਖ ਆਪਣੀ ਅਕਲ ਦੇ ਅਨੁਸਾਰ, ਅਕਲ ਦੇ ਆਸਰੇ ਪ੍ਰਭੂ ਦੀ ਵਡਿਆਈ ਦਾ ਅੰਤ ਪਾਉਣ ਦੀ ਕੋਸ਼ਿਸ਼ ਵੀ ਕਰਦਾ ਹੈ ਤੇ ਉਹ ਅਕਾਲ ਪੁਰਖ ਦੇ ਦਰ ਤੇ ਜਾ ਕੇ ਆਦਰ ਨਹੀਂ ਪਾਉਂਦਾ। ਵੀ ਜੇ ਕਹਿੰਦਾ ਵੀ ਹਾਂ ਮੈਂ ਤੁਹਾਨੂੰ ਲਿਮਿਟ ਦੇ ਵਿੱਚ ਦੱਸ ਦਿੰਦਾ ਵੀ ਪਰਮਾਤਮਾ ਇੰਨੇ ਇੰਨੇ ਕੰਮ ਕਰ ਸਕਦਾ, ਇੰਨੇ ਦਾਇਰੇ ਦੇ ਵਿੱਚ ਆ, ਤੇ ਉਹਦੀ ਵੀ ਮਤਲਬ ਕੋਈ ਉੱਥੇ ਹੈ ਨਹੀਂ ਗੀ ਗੱਲਬਾਤ। ਤੇ ਇਹ ਮਤਲਬ ਕਹਿ ਸਕਦੇ ਵੀ ਇਹ ਚੀਜ਼ ਐਂਡਲੈਸ ਆ, ਠੀਕ ਆ।
ਤੇ ਆਪਾਂ ਸਿਰਫ ਯਾਦ ਕਰ ਸਕਦੇ ਹਾਂ, ਇਸ਼ਕ ਕਰ ਸਕਦੇ ਹਾਂ ਤੇ ਆਪਾਂ ਪਰੇ ਤੋਂ ਪਰੇ ਸੋਚ ਸਕਦੇ ਹਾਂ। ਤੇ ਆਪਾਂ ਇੱਕ ਸਿੱਟੇ 'ਤੇ ਨਿਕਲੀਏ, ਇੱਕ ਨਤੀਜੇ 'ਤੇ ਨਿਕਲੀਏ, ਤੇ ਉਹ ਸਾਡਾ ਮਨੋਰਥ ਹੈ ਨਹੀਂ ਵੀ ਅਸੀਂ ਮਤਲਬ ਇਹ ਕੰਮ ਇੱਦਾਂ ਹੀ ਪਰਫੈਕਟ ਆ ਵੀ ਉਹ ਹੋ ਨਹੀਂ ਸਕਦਾ, ਠੀਕ ਆ। ਤੇ ਅੱਗੇ ਗੁਰੂ ਸਾਹਿਬ ਜੀ ਲਿਖਦੇ ਨੇ ਕਿ ਪਤਾਲਾ ਪਤਾਲ ਲੱਖ ਗਾਸਾ ਗਾਸ, ਔੜਕ ਔੜਕ ਭਾਲ ਥਕੇ ਵੇਦ ਕਹਿਣ ਇੱਕ ਬਾਤ। ਤੇ ਸਾਰੇ ਵੇਦ, ਜਿੰਨੇ ਵੀ ਵੇਦ ਹਨ, ਸਾਰੇ ਵੇਦ, ਸਾਰੇ ਜੋ ਵੀ ਅੱਜ ਤੱਕ ਜਿੰਨੇ ਵੀ ਗ੍ਰੰਥ ਲਿਖੇ ਹਨ, ਸਾਰਿਆਂ ਦੇ ਵਿੱਚ ਵੀ ਜੇ ਆਪਾਂ ਲੱਭੀਏ ਤੇ ਆਪਾਂ ਪਰਮਾਤਮਾ ਦਾ ਨਾਮ ਨਹੀਂ ਲੱਭ ਸਕਦੇ, ਠੀਕ ਆ। ਤੇ ਸਾਰੇ ਹੀ ਵੇਦਾਂ ਦੇ ਵਿੱਚ ਇੱਕ ਗੱਲ ਲਿਖੀ ਹੁੰਦੀ ਆ ਕਿ ਪਤਾਲ ਦੇ ਹੇਠ ਹੋਰ ਲੱਖਾਂ ਪਤਾਲ ਹਨ, ਆਕਾਸ਼ ਦੇ ਉੱਪਰ ਹੋਰ ਲੱਖਾਂ ਆਕਾਸ਼ ਹਨ। ਬੇਅੰਤ ਰਿਸ਼ੀ ਮੁਨੀ ਇਹਨਾਂ ਦੇ ਅਖੀਰਲੇ ਬੰਨਿਆਂ ਦੀ ਭਾਲ ਕਰਦੇ ਕਰਦੇ ਥੱਕ ਗਏ ਨੇ, ਇੱਥੇ ਤੱਕ ਕਿ ਮੁੱਕ ਗਏ ਨੇ, ਪਰ ਲੱਭ ਨਾ ਸਕੇ। ਜਿੰਨੇ ਮਰਜ਼ੀ ਤੁਸੀਂ ਗ੍ਰੰਥ ਛਾਣ ਲਓ, ਅੰਤ ਨਹੀਂ ਪਾਇਆ ਜਾ ਸਕਦਾ, ਤੇਰਾ ਅੰਤ ਨਾ ਪਾਇਆ ਜਾ ਸਕਦਾ। ਤੁਸੀਂ ਇਹ ਗੱਲ ਦੇਖੋ ਵੀ ਜਿਹੜੀ ਆਪਾਂ ਹੁਣ ਦੁਨਿਆਵੀ ਦੁਨੀਆ 'ਤੇ ਜੀ ਰਹੇ ਹਾਂ, ਆਪਾਂ ਇੱਥੇ ਕਹਿੰਦੇ ਕਿ ਆਪਾਂ ਬਹੁਤ ਕੁਛ ਜਾਣ ਲਿਆ ਤੇ ਬਹੁਤ ਕੁਛ ਚੀਜ਼ਾਂ ਇੱਦਾਂ ਦੀਆਂ ਸਾਡੇ ਤੋਂ ਛੁੱਟ ਚੁੱਕੀਆਂ ਨੇ ਜਿਨ੍ਹਾਂ ਬਾਰੇ ਸਾਨੂੰ ਨਹੀਂ ਪਤਾ ਕਿ ਅਗਰ ਆਪਾਂ ਇਸ ਚੀਜ਼ ਨੂੰ ਲੱਭਣ ਦੀ ਟਰਾਈ ਕਰੀਏ ਰੱਬ ਨੂੰ ਤੇ ਆਪਾਂ ਰਿਸ਼ੀ ਮੁਨੀ ਸਾਰੇ ਫੇਲ ਹੋ ਗਏ ਤੇ ਪਰ ਉਹ ਲੱਭ ਨਾ ਸਕੇ। ਹਾਂਜੀ, ਤੇ ਅੱਗੇ ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਸਹਿਸ 18 ਕਹਿਨ ਕਤੇਬਾ ਅਸਲੋ ਇਕ ਤਾਤ, ਲੇਖਾ ਹੋਏ ਤਾਂ ਲਿਖੀਏ ਲੇਖੇ ਹੋਏ ਵਿਨਾਸ਼। ਮੁਸਲਮਾਨ ਤੇ ਈਸਾਈਆਂ ਦੀਆਂ ਤੇ ਹੋਰ ਵੀ ਕਾਫੀ ਮਜ਼ਹਬਾਂ ਦੀਆਂ ਜਿੰਨੀਆਂ ਵੀ ਕਿਤਾਬਾਂ ਆ, ਮੁੱਖ ਚਾਰ ਕਿਤਾਬਾਂ, ਤੇ ਇਹ ਆਖਦੀਆਂ ਹਨ ਕਿ ਕੁੱਲ 18,000 ਆਲਮ ਆਏ ਨੇ ਜਿਨ੍ਹਾਂ ਦਾ ਮੁੱਢ ਅਕਾਲ ਪੁਰਖ ਹੈ, ਠੀਕ ਆ। ਪਰ ਸੱਚੀ ਗੱਲ ਤਾਂ ਇਹ ਹੈ ਕਿ ਇਹ ਵੀ ਇੱਕ ਸ਼ਬਦ ਆ, ਹਜ਼ਾਰਾਂ ਤੇ ਲੱਖਾਂ ਵੀ ਕੁਦਰਤ ਦੀ ਗਿਣਤੀ ਵਿੱਚ ਵਰਤੇ ਨਹੀਂ ਜਾ ਸਕਦੇ। ਜੇ ਆਪਾਂ ਕਹੀਏ ਇੰਨੇ ਹਜ਼ਾਰ ਆਏ ਨੇ, ਉਹ ਹੁਣ ਲੱਖ ਲੱਖ ਕਰੋੜ ਕੋ, ਤੇ ਸਾਨੂੰ ਇਹਦਾ ਕੋਈ ਅੰਦਾਜ਼ਾ ਐਸਟੀਮੇਟ ਹੈ ਨਹੀਂ। ਲੇਖਾ ਤਦੋਂ ਹੀ ਲਿਖਿਆ ਜਾ ਸਕਦਾ ਵੀ ਜੇ ਉਹਦੇ ਕੋਲ ਆਪਣੇ ਕੋਲ ਇੱਕ ਐਗਜ਼ੈਕਟ ਅੰਕੜੇ ਹੋਣ। ਤੇ ਜੇ ਕਿਤੇ ਆਪਾਂ ਲੇਖਾ ਲਿਖਣ ਬੈਠੀਏ, ਸਾਡੇ ਕੋਲ ਲੇਖਾ ਹੋਵੇ ਵੀ ਤੇ ਤਾਂ ਵੀ ਨਹੀਂ ਹੋ ਸਕਦਾ, ਤੇ ਜੇ ਆਪਾਂ ਲੇਖਾ ਕਰਦੇ ਹਾਂ ਤੇ ਲੇਖਾ ਲਿਖਦੇ ਲਿਖਦੇ ਹੀ ਲੇਖੇ ਦਾ ਹੀ ਖਾਤਮਾ ਹੋ ਜਾਣਾ ਆ ਤੇ ਗਿਣਤੀ ਦੇ ਹਿੱਸੇ ਹੀ ਮੁੱਕ ਜਾਣੇ ਆ। ਇਨਫਿਨਿਟੀ ਸਮਝਦੇ ਹੋ? ਇਨਫਿਨਿਟੀ, ਉਹ ਇਨਫਿਨਿਟੀ ਵੀ ਇਨਫਿਨਿਟੀ ਵਿੱਚ ਆ ਜਾਣੀ ਆ। ਤੇ ਸ਼ਾਇਦ ਤੁਸੀਂ ਇਹ ਲਾਈਨ ਸਮਝ ਸਕੇ ਹੋਵੋਗੇ, ਸਹਿਸ 18 ਕਹਿਨ ਕਤੇਬਾ ਅਸਲ ਇਕ ਧਾਤ, ਲੇਖਾ ਹੋਏ ਤਾਂ ਲਿਖੀਏ ਲੇਖੇ ਹੋਏ ਵਿਨਾਸ਼ੀ। ਵੀ ਲੇਖਾ ਵੀ ਲਿਖਣ ਬੈਠਾਂਗੇ ਨਾ ਤੇ ਲੇਖੇ ਦਾ ਹੀ ਵਿਨਾਸ਼ ਹੋ ਜਾਣਾ ਤੇ ਸਾਡੀ ਗਿਣਤੀ ਦਾ ਵੀ ਮਤਲਬ ਅੰਤ ਨਹੀਂ ਆ। ਵੀ ਲਿਖ ਲਓ ਵੀ ਗਿਣਤੀ, ਜਿੱਦਾਂ ਗਿਣਤੀ ਐਂਡਲੈਸ ਆ, ਗਿਣਤੀ ਦਾ ਕੋਈ ਅੰਤ ਨਹੀਂ ਆ, ਹਨਾ, ਇੱਦਾਂ ਹੀ ਆਪਾਂ ਨਹੀਂ ਲਿਖ ਸਕਦੇ। ਹਾਂਜੀ, ਅੱਗੇ ਗੁਰੂ ਸਾਹਿਬ ਜੀ ਫਰਮਾ ਰਹੇ ਹਨ ਕਿ ਨਾਨਕ ਵੱਡਾ ਆਖੀਏ ਆਪੇ ਜਾਣੇ ਆਪ। ਕਿ ਹੇ ਨਾਨਕ, ਇਸ ਅਕਾਲ ਪੁਰਖ ਨੂੰ ਸਾਰੇ ਜਗਤ ਵਿੱਚ ਵੱਡਾ ਆਖਿਆ ਜਾ ਰਿਹਾ ਹੈ, ਪਰ ਉਹ ਆਪਣੇ ਆਪ ਨੂੰ ਜਾਣਦਾ ਹੈ, ਉਹ ਆਪਣੀ ਵਡਿਆਈ ਆਪ ਹੀ ਜਾਣਦਾ ਹੈ। ਕਿ ਅਸੀਂ ਜਿੰਨਾ ਮਰਜ਼ੀ ਕਹਿ ਦਈਏ ਕਿ ਸਾਡਾ ਰੱਬ ਐਡਾ ਵੱਡਾ, ਐਡਾ ਵੱਡਾ, ਐਡਾ ਵੱਡਾ, ਤੇ ਅਸੀਂ ਨਹੀਂ ਜਾਣ ਸਕਦੇ, ਤੇ ਉਹ ਹੀ ਹੈ ਜੋ ਆਪਣੇ ਆਪ ਨੂੰ ਬਿਹਤਰ ਜਾਣਦਾ ਹੈ, ਠੀਕ ਹੈ। ਤੇ ਅਸੀਂ ਸਿਰਫ ਕੋਸ਼ਿਸ਼ ਕਰ ਸਕਦੇ, ਪਰ ਇਹਦਾ ਮਤਲਬ ਇਹ ਨਹੀਂ ਵੀ ਅਸੀਂ ਰੱਬ ਨੂੰ ਵਿਚਾਰਨਾ ਛੱਡ ਦਈਏ, ਉਹਦੀ ਸਿਫਤ ਸਲਾਹ ਕਰਨੀ ਛੱਡ ਦਈਏ। ਉਹ ਸਾਡਾ ਇੱਕ ਮਜ਼ਾ ਆ ਤੇ ਉਹ ਸਾਨੂੰ ਮਜ਼ਾ ਆਉਂਦਾ ਤੇ ਅਸੀਂ ਉਹਦੇ ਵਿੱਚ ਲੱਗੇ ਰਹਾਂਗੇ, ਠੀਕ ਹੈ। ਹਾਂਜੀ, ਅੱਗੇ ਗੁਰੂ ਸਾਹਿਬ ਜੀ ਫਰਮਾ ਰਹੇ ਹਨ ਕਿ ਸਲਾਹੀ ਸਲਾਹ ਏਤੀ ਸੁਰਤ ਨਾ ਪਾਇਆ, ਨਦੀਆਂ ਤੇ ਵਾਹ ਪਵੇ ਸਮੁੰਦ ਨਾ ਜਾਣੀਏ।
ਤੇ ਇਹ ਥੋੜ੍ਹਾ ਜਿਹਾ ਡੀਪ ਕਨਸੈਪਟ ਆ, ਸਮਝੋ ਧਿਆਨ ਨਾਲ ਕੀ ਸਲਾਹਣ, ਠੀਕ ਆ। ਜੋਗ ਅਕਾਲ ਪੁਰਖ ਦੀਆਂ ਵਡਿਆਈਆਂ ਆਖ ਆਖ ਕੇ ਕਿਸੇ ਮਨੁੱਖ ਨੇ ਇਤਨੀ ਸਮਝ ਨਹੀਂ ਪਾਈ ਕਿ ਅਕਾਲ ਪੁਰਖ ਕਿੱਡਾ ਵੱਡਾ ਹੈ। ਸਿਫਤ ਸਲਾਹ ਕਰਨ ਵਾਲੇ ਮਨੁੱਖ ਉਹ ਅਕਾਲ ਪੁਰਖ ਦੇ ਵਿੱਚ ਲੀਨ ਹੋ ਜਾਂਦੇ ਹਨ। ਹੁਣ ਜਰਾ ਧਿਆਨ ਨਾਲ ਸਮਝਿਓ, ਸਲਾਹੀ ਸਲਾਹ, ਠੀਕ ਹੈ, ਇੱਕ ਮਿੰਟ ਜਰਾ, ਸਲਾਹੀ ਸਲਾਹ ਏਤੀ ਸੁਰਤ ਨਾ ਪਾਇਆ, ਠੀਕ ਆ, ਨਦੀਆਂ ਅਤੇ ਵਾਹ ਪਾਸ ਮੰਦ ਨਾ ਜਾਣੀਏ। ਇਹ 'ਚ ਕਿਹਾ ਵੀ ਜਿਹੜੇ ਲੋਕ ਜਿਹੜੇ ਜਿੱਦਾਂ ਹੁਣ ਗੁਰੂ ਸਾਹਿਬ ਜੀ ਆਏ, ਪੀਰ ਆਏ, ਪੈਗੰਬਰ ਆਏ, ਨਬੀ ਆਏ, ਅਸੀਂ ਸਿਰਫ ਸਿਫਤ ਸਲਾਹ ਕੀਤੀ, ਕੋਸ਼ਿਸ਼ ਕੀਤੀ ਜਾਣਨ ਦੀ, ਲੋਕਾਂ ਤੱਕ ਹੋਕਾ ਦਿੱਤਾ ਇੱਕ ਪਰਮਾਤਮਾ ਦਾ, ਇੱਕ ਨਿਰੰਕਾਰ ਦਾ, ਠੀਕ ਆ। ਤੇ ਜਿਵੇਂ ਕਹਿੰਦੇ ਵੀ ਨਦੀਆਂ ਜਾ ਕੇ ਸਮੁੰਦਰ ਦੇ ਵਿੱਚ ਲੀਨ ਹੋ ਜਾਂਦੀਆਂ ਹਨ। ਜਦੋਂ ਕੋਈ ਨਦੀ ਤੁਰਦੀ ਆ, ਜਦੋਂ ਕੋਈ ਨਦੀ ਨੂੰ ਮਾਰਗਦਰਸ਼ਕ ਦਿੰਦਾ ਤੇ ਨਦੀ ਸਿੱਧਾ ਕਿਹਦੇ ਵੱਲ ਭੱਜੀ ਜਾਂਦੀ? ਸਮੁੰਦਰ ਵੱਲ, ਠੀਕ ਆ। ਜਾ ਕੇ ਜਦੋਂ ਸਮੁੰਦਰ ਦੇ ਵਿੱਚ ਲੀਨ ਹੁੰਦੀ ਆ, ਵਿਲੁਪਤ ਹੁੰਦੀ ਕਹਿ ਸਕਦੇ, ਪਹਿਲਾਂ ਲੀਨ ਹੁੰਦੀ ਆ ਫਿਰ ਵਿਲੁਪਤ ਹੋ ਜਾਂਦੀ, ਠੀਕ ਆ। ਪਰ ਜੇ ਨਦੀ ਕਹੇ ਮੈਂ ਸਮੁੰਦਰ ਦਾ ਕਿਨਾਰਾ ਫੜ ਲਵਾਂ, ਸਮੁੰਦਰ ਦੀ ਬਾਂਹ ਫੜ ਲਵਾਂ, ਤਾਂ ਨਹੀਂ ਫੜੀ ਜਾ ਸਕਦੀ। ਜਿਵੇਂ ਨਦੀਆਂ ਤੇ ਵਾਹ ਪਾ ਸਮੁੰਦਰ ਨਾ ਜਾਣੀਏ, ਠੀਕ ਆ। ਤੇ ਉਵੇਂ ਹੀ ਗੁਰੂ ਸਾਹਿਬ ਜੀ ਨੇ ਕਿਹਾ ਕਿ ਨਦੀਆਂ ਤੇ ਨਾਲੇ ਸਮੁੰਦਰ ਵਿੱਚ ਪੈਂਦੇ ਹਨ, ਪਰ ਫਿਰ ਵੱਖਰੇ ਉਹ ਪਛਾਣੇ ਨਹੀਂ ਜਾ ਸਕਦੇ, ਉਹ ਉਸੇ ਵਿੱਚ ਲੀਨ ਹੋ ਕੇ ਰਹਿ ਜਾਂਦੇ ਹਨ ਤੇ ਸਮੁੰਦਰ ਦੀ ਬਾਂਹ ਨਹੀਂ ਕਦੇ ਫੜ ਸਕਦੇ। ਤੇ ਜਿੰਨੇ ਅਸੀਂ ਕਹਿ ਸਕਦੇ ਵੀ ਜਿੰਨੇ ਪਰਮਾਤਮਾ ਨੂੰ ਜਾਣਦੇ, ਅਸੀਂ ਉਹੀ ਨਦੀਆਂ ਨਾਲੇ ਹਾਂ। ਐਂਡ 'ਤੇ ਅਸੀਂ ਜਾ ਕੇ ਉਹਦੇ ਵਿੱਚ ਲੀਨ ਹੋ ਜਾਂਦੇ ਹਾਂ, ਵਿਲੁਪਤ ਹੋ ਜਾਂਦੇ ਹਾਂ ਸਮੁੰਦਰ ਦੇ ਵਿੱਚ। ਤੇ ਅਸੀਂ ਹੁਣ ਉੱਥੇ ਜਾ ਕੇ ਕਹੀਏ ਸਮੁੰਦਰ ਦਾ ਇੱਕ ਸ਼ੋਰ ਫੜੀਏ, ਨਹੀਂ ਫੜ ਸਕਦੇ। ਤੇ ਇਹ ਤਾਂ ਮੈਂ ਇੱਕ ਬੜੀ ਛੋਟੀ ਜਿਹੀ ਐਗਜ਼ਾਮਪਲ ਦਿੱਤੀ ਸਮੁੰਦਰ ਦੀ, ਤੇ ਗੁਰੂ ਸਾਹਿਬ ਜੀ ਨੇ ਇੱਕ ਕਾਫੀ ਮਤਲਬ ਕਿ ਮਿਨੀਮਲ ਲੈਵਲ 'ਤੇ ਗੱਲ ਕਹੀ ਕਿ ਵੀ ਜਿਵੇਂ ਸਾਨੂੰ ਮਤਲਬ ਕਹਿੰਦੇ ਹੁੰਦੇ ਵੀ ਜਿੰਨੀ ਕੁ ਬੁੱਧੀ ਉਹਨਾਂ ਕੁ ਮਤਲਬ ਕਿ ਜਿੱਦਾਂ ਹੁਣ ਸਾਡੀ ਬੁੱਧੀ ਕਿੱਦਾਂ ਦੀ, ਤੇ ਸਾਨੂੰ ਉਸ ਤਰੀਕੇ ਨਾਲ ਗੁਰੂ ਸਾਹਿਬ ਜੀ ਨੇ ਸਮਝਾਇਆ, ਠੀਕ ਆ। ਤੇ ਬਟ ਅਗਰ ਡੈਫੀਨੇਸ਼ਨ ਦਿੱਤੀ ਜਾਵੇ ਤੇ ਉਹ ਕਾਫੀ ਹਾਈ ਲੈਵਲ 'ਤੇ ਵੀ ਹੁੰਦੀ। ਤੇ ਆਪਾਂ ਜਿਵੇਂ ਨਦੀਆਂ ਨਾਲੇ ਸਮੁੰਦਰ 'ਚ ਮਿਲਦੇ ਹਾਂ ਵੀ ਜਿਵੇਂ ਇੱਦਾਂ ਹੀ ਅਸੀਂ ਰੱਬ ਨੂੰ ਮੰਨਦੇ ਹਾਂ, ਅਸੀਂ ਵੀ ਜਾ ਕੇ ਉਹ ਸਮੁੰਦਰ ਦੇ ਵਿੱਚ ਲੀਨ ਹੋ ਜਾਂਦੇ ਹਾਂ। ਸਾਡੀ ਆਤਮਾ ਫਿਰ ਸਮੁੰਦਰ ਦੇ ਵਿੱਚ ਤੁਸੀਂ ਨਾਲੀ ਨਹੀਂ ਲੱਭ ਸਕਦੇ, ਉਹ ਕਤਰਾ ਪਾਣੀ ਦਾ ਨਹੀਂ ਲੱਭ ਸਕਦੇ ਜਿਹੜਾ ਨਹਿਰ 'ਚੋਂ ਆ ਕੇ ਰਲਿਆ, ਠੀਕ ਆ। ਉਹ ਬਸ ਉਹ ਖੁਦ ਬਣ ਜਾਂਦਾ। ਤੇ ਜਦੋਂ ਤੁਸੀਂ ਪਾਕ ਹੁੰਦੇ ਤੇ ਤੁਸੀਂ ਖੁਦ ਰੱਬ ਦੇ ਘਰ ਜਾ ਕੇ ਤੇ ਤੁਸੀਂ ਇੱਕ ਤੁਹਾਡੀ ਆਤਮਾ ਮੁਕਤ ਹੋ ਜਾਂਦੀ ਤੇ ਰੱਬ ਤੁਹਾਨੂੰ ਆਪਣੇ ਵਿੱਚ ਮਿਲਾ ਲੈਂਦਾ ਹੈ। ਹਾਂਜੀ, ਤੇ ਅੱਗੇ ਗੁਰੂ ਸਾਹਿਬ ਜੀ ਲਿਖਦੇ ਹਨ ਕਿ ਸਮੁੰਦ ਸਾ ਸੁਲਤਾਨ ਗਿਰਹਾ ਸੇਤੀ ਮਾਲ ਤਨ, ਕੀੜੀ ਤਲ ਨਾ ਹੋਵਣ ਜੇ ਤਿਸ ਮਨੇ ਨਾ ਵਿਸਰੀਏ। ਤੇ ਇਹ ਤਾਂ ਬੜਾ ਸਾਫ਼ ਜਿਹਾ ਕਨਸੈਪਟ ਆ, ਗੁਰੂ ਸਾਹਿਬ ਜੀ ਨੇ ਸਮਝਾਇਆ ਕਿ ਸਮੁੰਦਰਾਂ ਦੇ ਪਾਤਸ਼ਾਹ ਤੇ ਸੁਲਤਾਨ ਜਿਨ੍ਹਾਂ ਦੇ ਖਜ਼ਾਨਿਆਂ ਵਿੱਚ ਪਹਾੜਾਂ ਜਿੰਨੇ ਪਦਾਰਥ ਪਏ ਹਨ, ਵੀ ਕਹਿ ਸਕਦੇ ਕਿ ਕੋਈ ਬਿਲੀਨੀਅਰ, ਕੋਈ ਅਮੀਰ, ਕੋਈ ਐਡੇ ਐਡੇ ਅਮੀਰ ਜਿਨ੍ਹਾਂ ਕੋਲ ਪਹਾੜਾਂ ਜਿੱਡੇ ਖਜ਼ਾਨੇ ਪਏ ਹਨ, ਠੀਕ ਆ, ਬਹੁਤ ਮਾਲ ਇਕੱਠਾ ਕੀਤਾ। ਪ੍ਰਭੂ ਦੀ ਸਿਫਤ ਸਲਾਹ ਕਰਨ ਵੇਲਿਆਂ ਦੀਆਂ ਨਜ਼ਰਾਂ ਵਿੱਚ ਕੀੜੀ ਦੇ ਬਰਾਬਰ ਵੀ ਨਹੀਂ ਹਨ।
ਵੀ ਜਿਹੜੇ ਬੰਦੇ ਪ੍ਰਭੂ ਦੀ ਸਿਫਤ ਸਲਾਹ ਕਰਦੇ ਨੇ, ਅਗਰ ਤੁਸੀਂ ਰੱਬ ਨੂੰ ਮੰਨਦੇ ਹਾਂ ਤੇ ਤੁਸੀਂ ਰੱਬ ਦੀ ਸਿਫਤ ਸਲਾਹ ਕਰਦੇ ਹਾਂ ਤੇ ਤੁਹਾਡੇ ਲੈਵਲ 'ਤੇ ਉਹਨਾਂ ਦੀ ਕੀੜੀ ਜਿੰਨੀ ਵੀ ਔਕਾਤ ਨਹੀਂ ਹੈਗੀ, ਠੀਕ ਆ। ਤੇ ਹੇ ਅਕਾਲ ਪੁਰਖ, ਉਸ ਕੀੜੀ ਦੇ ਮਨ ਵਿੱਚੋਂ ਤੂੰ ਨਾ ਵਿਸਰ ਜਾਈਂ। ਵੀ ਉਹ ਕੀੜੀ, ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਵੀ ਉਹ ਕੀੜੀ ਮੈਂ ਵੀ ਮੇਰੇ ਮਨ ਚੋਂ ਵਿਸਰ ਨਾ ਜਾਈਂ। ਵੀ ਜੇਕਰ ਮਤਲਬ ਅਸੀਂ ਕੀੜੀਆਂ ਹੈ ਨਾ, ਜਿਵੇਂ ਕਿਹਾ ਵੀ ਕੀੜੀ ਤਲ ਨਾ ਹੋਵਣ ਜੇ ਤਿਸ ਮਨੇ ਨਾ ਵਿਸਰੇ। ਵੀ ਉਹ ਜਿਹੜਾ ਸਮੁੰਦ ਸਾਹ ਸੁਲਤਾਨ ਗਿਰਹਾ ਸੇਤੀ ਮਾਲਤਨ, ਕਿੱਡੇ ਤਕੜੇ ਤਕੜੇ ਬੰਦੇ, ਉਹ ਸਾਰਿਆਂ ਨੂੰ ਤੋਲਿਆ ਗਿਆ। ਵੀ ਅਗਰ ਇੱਕ ਜਿਹਨੂੰ ਤੁਸੀਂ ਅੱਜ ਕੱਲ੍ਹ ਕਹਿੰਦੇ ਵੀ ਤੁੱਛ ਮਾਨੁਸ, ਅਗਰ ਉਹ ਤੁੱਛ ਮਾਨੁਸ ਪਰਮਾਤਮਾ ਨੂੰ ਮੰਨਦਾ ਤੇ ਉਹ ਸੁਲਤਾਨਾਂ, ਸ਼ੇਖ, ਪੀਰ, ਪਾਤਸ਼ਾਹਾਂ ਤੋਂ ਵੀ ਉੱਤੇ ਆ, ਉਹਦਾ ਲੈਵਲ ਉੱਤੇ ਆ। ਤੇ ਜੇ ਸ਼ੇਖ, ਪੀਰ, ਪਾਤਸ਼ਾਹ, ਸਮੁੰਦ, ਸੁਲਤਾਨਾਂ ਨੇ ਰੱਬ ਦਾ ਨਾਮ ਨਹੀਂ ਜਪਿਆ ਤੇ ਉਹ ਕੀੜੀ ਤੋਂ ਵੀ ਥੱਲੇ ਆ, ਠੀਕ ਆ। ਤੇ ਇਹ ਕਾਫੀ ਕਲੀਅਰ ਕਨਸੈਪਟ ਆ, ਉਮੀਦ ਕਰਦਾ ਕਿ ਤੁਸੀਂ ਸਮਝ ਚੁੱਕੇ ਹੋਵੋਗੇ। ਹਾਂਜੀ, ਅੱਗੇ ਗੁਰੂ ਸਾਹਿਬ ਜੀ ਸਾਨੂੰ ਸਮਝਾਉਣ ਦੀ ਟਰਾਈ ਕਰਦੇ ਹਨ ਕਿ ਅੰਤ ਨਾ ਸਿਫਤ ਕਹਿ ਨਾ ਅੰਤ, ਅੰਤ ਨਾ ਕਰਨੇ ਦੇ ਨਾ ਅੰਤ, ਅੰਤ ਨਾ ਵੇਖਣ ਸੁਣਨ ਨਾ ਅੰਤ, ਅੰਤ ਨਾ ਜਾਪੇ ਕਿਆ ਮਨ ਮੰਤ। ਬਹੁਤ ਸ਼ਾਨਦਾਰ ਆ, ਧਿਆਨ ਨਾਲ ਸਮਝੋ। ਅਕਾਲ ਪੁਰਖ ਦੇ ਗੁਣਾਂ ਦਾ ਕੋਈ ਹੱਦ ਬੰਨਾ ਹੈ ਨਹੀਂਗਾ, ਠੀਕ ਆ, ਤੇ ਨਾ ਹੀ ਅਸੀਂ ਜਾਣ ਸਕਦੇ ਹਾਂ। ਗਿਣਨ ਨਾਲ ਵੀ ਉਹਦੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ, ਗਿਣੇ ਨਹੀਂ ਜਾ ਸਕਦੇ। ਅਕਾਲ ਪੁਰਖ ਦੀਆਂ ਰਚਨਾਵਾਂ ਤੇ ਦਾਤਾਂ ਦਾ ਵੀ ਅੰਤ ਨਹੀਂ ਪਾਇਆ ਜਾ ਸਕਦਾ। ਉਹ ਕਿੱਥੇ ਕਿੱਥੇ ਕੀ ਕੀ ਕਰਦਾ ਅਸੀਂ ਸੋਚ ਵੀ ਨਹੀਂ ਸਕਦੇ, ਠੀਕ ਆ। ਵੇਖਣ ਤੇ ਸੁਣਨ ਨਾਲ ਵੀ ਉਸਦੇ ਗੁਣਾਂ ਦਾ ਪਾਰ ਨਹੀਂ, ਮਤਲਬ ਕਿ ਕਹਿ ਸਕਦੇ ਵੀ ਪਾਰ ਨਹੀਂ ਪਾਇਆ ਜਾ ਸਕਦਾ, ਵੀ ਆਪਾਂ ਇੱਕ ਲਿਮਟ ਨਹੀਂ ਪਾਈ ਜਾ ਸਕਦੀ, ਠੀਕ ਆ। ਤੇ ਉਸ ਅਕਾਲ ਪੁਰਖ ਦੇ ਮਨ ਵਿੱਚ ਕਿਹੜੀ ਸਲਾਹ ਕਿਸ ਵੇਲੇ ਚੱਲਦੀ ਪਈ ਹੈ ਤੇ ਅਸੀਂ ਉਹ ਵੀ ਨਹੀਂ ਜਾਣ ਸਕਦੇ। ਕਹਿੰਦੇ ਰੱਬ ਦੀਆਂ ਲਿਖੀਆਂ ਰੱਬ ਹੀ ਜਾਣੇ, ਠੀਕ ਆ। ਤੇ ਅੱਗੇ ਗੁਰੂ ਸਾਹਿਬ ਜੀ ਫਰਮਾਉਂਦੇ ਹਨ ਕਿ ਅੰਤ ਨਾ ਜਾਪੇ ਕੀਤਾ ਅੰਤ, ਅੰਤ ਨਾ ਜਾਪੇ ਪਾਰਾਵਾਰ। ਕਿ ਅਕਾਲ ਪੁਰਖ ਨੇ ਇਸ ਜਗਤ ਦੇ ਵਿੱਚ ਜੋ ਵੀ ਤੁਹਾਨੂੰ ਦਿਸ ਰਿਹਾ ਹੈ, ਠੀਕ ਆ, ਪਰ ਇਸ ਦੀ ਅਖੀਰ ਜੋ ਵੀ ਤੁਹਾਨੂੰ ਇੱਥੇ ਦਿਖਦਾ ਪਿਆ ਸਾਰਾ ਕੁਛ ਉਹਦਾ ਹੀ ਬਣਾਇਆ ਹੋਇਆ, ਪਰ ਇਸ ਦੀ ਅਖੀਰ ਤੇ ਇਸ ਦਾ ਉਰਲਾ ਤੇ ਪਰਲਾ ਬੰਨਾ ਕੋਈ ਨਹੀਂ ਦੱਸ ਸਕਦਾ, ਯਾਨੀ ਇਹਦੀ ਇੱਕ ਬਾਊਂਡਰੀ ਕੋਈ ਨਹੀਂ ਦੱਸ ਸਕਦਾ, ਠੀਕ ਆ। ਅਕਾਲ ਪੁਰਖ ਨੇ ਜਿੱਥੇ ਤੱਕ ਨਿਗਾਹ ਜਾਂਦੀ ਆ, ਅਸਮਾਨ ਜਿੱਥੇ ਤੱਕ ਵੀ, ਉਹ ਸਾਰਾ ਕੁਛ ਉਹਦਾ ਹੀ ਕ੍ਰੀਏਟ ਕੀਤਾ ਹੋਇਆ। ਤੇ ਪਰ ਜੇ ਆਪਾਂ ਕਹੀਏ ਵੀ ਆਪਾਂ ਇੱਕ ਬਾਊਂਡਰੀ ਕ੍ਰੀਏਟ ਕਰੀਏ ਵੀ ਇੱਥੇ ਤੱਕ ਬਸ ਆ, ਤੇ ਇੱਦਾਂ ਨਹੀਂ ਹੋ ਸਕਦਾ। ਉਹ ਇੱਕ ਬੇਵਕੂਫੀ ਵਾਲਾ ਕਦਮ ਆ ਇਨਸਾਨ ਵਾਸਤੇ, ਠੀਕ ਆ। ਹਾਂਜੀ, ਅੱਗੇ ਗੁਰੂ ਸਾਹਿਬ ਜੀ ਫਰਮਾਉਂਦੇ ਹਨ ਕਿ ਅੰਤ ਕਾਰਨ ਕੇਤੇ ਬਿਰਲਾਏ ਤਾਂ ਕਿ ਅੰਤ ਨਾ ਪਾਏ ਜਾਏ। ਜੇ ਕੋਈ ਮਨੁੱਖ ਅਕਾਲ ਪੁਰਖ ਦਾ ਹੱਦ ਬੰਨਾ ਲੱਭਣ ਲਈ ਤਰਲੇ ਵੀ ਕਰੇ, ਤਰਲੇ ਵੀ ਮਤਲਬ ਤਰਲੇ ਲੈ ਰਿਹਾ ਹੈ ਜਾਂ ਪਰਮਾਤਮਾ ਅੱਗੇ ਤਰਲੇ ਕਰੇ, ਤੇ ਪਰ ਉਹ ਤਾਂ ਵੀ ਉਹਦਾ ਮਤਲਬ ਥਾਂ ਦਿੱਤਾ ਕਹਿ ਸਕਦੇ ਕਿ ਜਾਂ ਫਿਰ ਕਹਿ ਸਕਦੇ ਵੀ ਕੋਈ ਹੱਦ ਬੰਨਾ ਲੱਭ ਨਹੀਂ ਸਕਦਾ। ਤੇ ਇੱਥੇ ਅੱਜ ਕੱਲ੍ਹ ਜਿਹੜੇ ਟੁੱਚੇ ਜਿਹੇ ਕੋਈ ਬਾਬਾ ਉੱਠਦਾ, ਕੋਈ ਵੀ ਸਤਸੰਗ ਕਰਨ ਲੱਗਦਾ ਤੇ ਉਹ ਵੀ ਹਮ ਹੀ ਹਮ ਹੈ, ਹੋਰ ਕੋਈ ਹੈ ਹੀ ਨਹੀਂ ਹੈ। ਤੇ ਇਹ ਗੁਰੂ ਨਾਨਕ ਪਾਤਸ਼ਾਹ ਨੇ ਕਿੱਡੀਆਂ ਕਿੱਡੀਆਂ ਗੱਲਾਂ ਦੇਖੋ ਕਹੀਆਂ, ਨਿਮਾਣਤਾ ਦੇ ਵਿੱਚ ਆ ਕੇ ਕਹੀਆਂ। ਆਖਿਰ ਉਹਨਾਂ ਨੂੰ ਇਸ਼ਕ ਉਹਨਾਂ ਦਾ ਗਹਿਰਾ ਸੀ ਪਰਮਾਤਮਾ ਦੇ ਨਾਲ, ਤੇ ਤਾਂ ਹੀ ਐਡੀਆਂ ਐਡੀਆਂ ਗੱਲਾਂ ਉਹ ਕਹਿ ਸਕੇ। ਨਹੀਂ ਤਾਂ ਇੱਥੇ ਤੁੱਛ ਜਿਹਾ ਮਾਨੂਸ ਤੇ ਚਾਰ ਕੌਡਾਂ ਉਹਦੇ ਪੱਲੇ ਹੋ ਜਾਣ ਤੇ 100 ਸੰਗਤ ਮਗਰ ਹੋਏ ਵੀ ਕਹਿੰਦਾ ਉਹ ਰੱਬ ਕਿੱਥੇ, ਕਹਿੰਦਾ ਮੈਂ ਹੀ ਰੱਬ ਆ। ਵਾਹ, ਟੁੱਚੇ ਫੋਰਚੂਨਰ 'ਚ ਲੈ ਕੇ ਘੁੰਮ ਲੈਂਦੇ ਤੇ ਕਹਿ ਦਿੰਦੇ ਹੁਣ ਸਾਡੇ ਤੋਂ ਵੱਡਾ ਹੈ ਹੀ ਕੋਈ ਨਹੀਂ। ਤੁਸੀਂ ਇੱਟ ਚੱਕ ਕੇ ਦੇਖ ਲਓ, ਬਾਬਾ ਨਿਕਲਦਾ, ਸਾਰੇ ਬਈ ਮਹਿੰਗੀਆਂ ਗੱਡੀਆਂ ਸਾਰਾ, ਬਸ ਉਹਨਾਂ ਦੀ ਔਕਾਤ, ਉਹਨਾਂ ਦੀ ਹੈਸੀਅਤ ਇੰਨੀ ਹੀ ਹੈ। ਮੈਂ ਤੁਹਾਨੂੰ ਦੱਸਦਾ, ਜਿਹਨੂੰ ਤਾਂ ਕੋਈ ਚਾਰ ਅੱਖਰ ਪਤਾ ਆ ਉਹ ਇਸ ਦੁਨੀਆ 'ਚ ਹੈ ਨਹੀਂ ਗਾ। ਹੈ ਨਹੀਂ ਦਾ ਇਨ ਦਾ ਸੈਂਸ ਵੀ ਹੈਗੇ ਆ, ਉਹ ਤੁਹਾਡੇ ਸਾਹਮਣੇ ਨਹੀਂ ਆਉਂਦੇ, ਤੇ ਜਿਹੜੇ ਤੁਹਾਡੇ ਸਾਹਮਣੇ ਆ ਕੇ ਕੁੱਤਿਆਂ ਵਾਂਗੂ ਭੌਂਕਦੇ ਆ ਤੇ ਉਹਨਾਂ ਨੂੰ ਕੁਛ ਨਹੀਂ ਪਤਾ, ਉਹਨਾਂ ਨੂੰ ਕੁਛ ਛਿੱਕੂ ਨਹੀਂ ਪਤਾ। ਤੇ ਜਦੋਂ ਇਹ ਗੁਰੂ ਨਾਨਕ ਸਾਹਿਬ ਜੀ ਨੂੰ ਕਹਿੰਦੇ ਲੋ ਹੋਈ ਤੇ ਇਹਨਾਂ ਨੇ ਬਹੁਤੀ ਜਗ੍ਹਾ 'ਤੇ ਪੂਰੀ ਮਤਲਬ ਕਿ ਯੂਰਪ ਦਾ ਭ੍ਰਮਣ ਕੀਤਾ, ਰਸ਼ੀਆ ਗਏ, ਚਾਈਨਾ ਗਏ, ਇੰਡੀਆ ਸਾਰਾ ਦੇਖਿਆ। ਕਾਫੀ ਜਗ੍ਹਾ 'ਤੇ ਇਹਨਾਂ ਨੂੰ ਬੁਰਾ ਵੀ ਕਿਹਾ ਗਿਆ, ਕਾਫੀ ਜਗ੍ਹਾ 'ਤੇ ਇਹਨਾਂ ਨੂੰ ਚੰਗਾ ਵੀ ਕਿਹਾ ਗਿਆ, ਠੀਕ ਆ। ਤੇ ਪਰ ਉਹਨਾਂ ਨੇ ਜੋ ਉਹਨਾਂ ਦਾ ਪੈਗਾਮ ਸੀ, ਦੇਣ ਦਾ ਤਰੀਕਾ ਸੀ, ਉਹ ਅੱਜ ਤੱਕ ਕੋਈ ਬੰਦਾ ਕਾਪੀ ਨਹੀਂ ਕਰ ਸਕਦਾ। ਤੁਸੀਂ ਬਾਬੇ ਦਾ ਬਣ ਗਏ ਆ, ਤੁਸੀਂ ਇਹਨਾਂ ਦੀ ਦਿੱਤੀ ਬਾਣੀ ਨੂੰ ਪੜ੍ਹ ਪੜ੍ਹ ਕੇ ਦੁਨੀਆ ਦਾ ਮਗਰ ਲਾ ਲਈ ਆ, ਕਰੋੜਾਂ ਦੁਨੀਆ ਤੁਸੀਂ ਮਗਰ ਲਾ ਲਈ ਆ। ਇਸੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿਖਿਆਨ ਕਰ ਕਰਕੇ ਤੁਸੀਂ ਦੁਨੀਆ ਦਾ ਬ੍ਰੇਨ ਵਾਸ਼ ਕਰਕੇ ਮਗਰ ਲਾ ਲਈ ਦੁਨੀਆ। ਪਰ ਮੈਂ ਤੁਹਾਨੂੰ ਦੱਸਦਾ, ਇਹਦਾ ਅਸਲੀ ਜੋ ਮਕਸਦ ਆ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜੋ ਓਰੀਜਨਲ ਮੈਸੇਜ ਆ, ਉਹ ਤੁਸੀਂ ਅੱਜ ਤੱਕ ਆਪਣੇ ਦਰਸ਼ਕਾਂ ਨੂੰ ਕਹਿ ਸਕਦੇ ਆ, ਆਪਣੀ ਆਡੀਅੰਸ ਨੂੰ, ਆਪਣੇ ਸਬਸਕ੍ਰਾਈਬਰਾਂ ਨੂੰ ਅੱਜ ਤੱਕ ਡਿਲੀਵਰ ਨਹੀਂ ਕੀਤਾ। ਮੈਂ ਤੁਹਾਡੇ ਭਗਤ ਨਹੀਂ ਕਹੂੰਗਾ ਕਿ ਤੁਹਾਡੇ ਭਗਤਾਂ ਨੂੰ, ਭਗਤ ਤੁਸੀਂ ਸੁਆਹ ਦੇ ਭਗਤ ਵਾਂ। ਤੁਸੀਂ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਰਚਨਾਵਾਂ ਨੂੰ ਡਿਸਕ੍ਰਾਈਬ ਕਰ ਕਰਕੇ ਦੁਨੀਆ ਨੂੰ ਆਪਣੇ ਮਗਰ ਲਾ ਕੇ ਆਪਣਾ ਤੁਸੀਂ ਢਿੱਡ ਭਰਿਆ। ਇਹ ਕੁਕਰਮ ਅਗਰ ਤੁਹਾਡੀ ਰੂਹ ਨਹੀਂ ਕੰਬਦੀ, ਜਦੋਂ ਤੁਸੀਂ ਕਹਿੰਦੇ ਵੀ ਆ ਗਿਰਹਾ ਸੇਤੀ ਮਾਲ ਧਨ ਕੀੜੀ ਤਲ ਨਾ ਹੋਵਣ, ਤੁਹਾਡੀ ਰੂਹ ਨਹੀਂ ਕੰਬਦੀ। ਇਹ ਜਿਹੜੀਆਂ ਤੁਸੀਂ ਗੱਲਾਂ ਲਿਖੀਆਂ ਤੁਹਾਡੇ ਮੂੰਹ 'ਤੇ ਚਪੇੜਾਂ ਨਹੀਂ ਮਾਰਦੀਆਂ। ਇਹਦਾ ਮਤਲਬ ਇਹ ਆ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖੀ ਤੁਹਾਡੀ ਇੱਕ ਵੀ ਗੱਲ ਤੁਹਾਡੇ ਕੰਨੀ ਜੂੰ ਨਹੀਂ ਸਰਕਦੀ। ਤੁਸੀਂ ਸਿਰਫ ਲੋਕਾਂ ਨੂੰ ਪਿੱਛੇ ਲਾ ਲਾ ਕੇ ਤੇ ਲੋਕਾਂ ਨੂੰ ਬਰਬਾਦ ਕਰ ਰਹੇ ਆ। ਤੇ ਮੈਂ ਉਹੀ ਦੁਨੀਆ ਨੂੰ ਕਹਿੰਦਾ ਵੀ ਜਾ ਕੇ ਕਿਸੇ ਦੇ ਮੂੰਹੋਂ ਸੁਣਨ ਨਾਲੋਂ, ਈਵਨ ਕਿ ਮੇਰੇ ਮੂੰਹ ਚੋਂ ਵੀ ਸੁਣਨ ਨਾਲੋਂ ਤੁਸੀਂ ਜਾਓ, ਤੁਸੀਂ ਜਾ ਕੇ ਕਿਤਾਬਾਂ ਚੱਕੋ, ਰੀਡ ਕਰੋ। ਜਿੰਨਾ ਚਿਰ ਤੁਹਾਨੂੰ ਜਾਂ ਮੈਂ ਸਹੀ ਲੱਗਦਾ, ਤੁਹਾਨੂੰ ਮੈਨੂੰ ਸੁਣਨਾ ਚੰਗਾ ਲੱਗਦਾ, ਠੀਕ ਆ। ਜਿੱਥੇ ਤੁਹਾਨੂੰ ਮੈਂ ਗਲਤ ਲੱਗਦਾ, ਜਿੱਥੇ ਤੁਹਾਨੂੰ ਮੇਰੀ ਕੋਈ ਵੀ ਹਰਕਤ, ਕੋਈ ਵੀ ਚੀਜ਼ ਬੁਰੀ ਲੱਗਦੀ ਹੈ, then ਉਸੇ ਵੇਲੇ ਤੁਸੀਂ ਮੈਨੂੰ ਲੀਵ ਕਰ ਦਿਓ, ਛੱਡ ਦਿਓ। ਇਹ ਕੋਈ ਜਿੰਮਾ ਨਹੀਂ ਹੁੰਦਾ ਵੀ ਹਾਂ ਇਹ ਬਾਈ ਤੂੰ ਹੀ ਪੜ੍ਹਨਾ ਜਾਂ ਕੋਈ ਬਾਬਾ ਪੜ੍ਹੇ ਤੇ ਅਸੀਂ ਸੰਗਤ ਨੇ ਉੱਥੇ ਹੀ ਸੁਣਨਾ। ਇਹ ਪਰਮਾਤਮਾ ਦਾ ਨਾਮ ਆ, ਇਹ ਉਹ ਖਸਮ ਦਾ ਨਾਮ ਆ, ਤੁਸੀਂ ਅੰਦਰ ਬਹਿ ਕੇ ਵੀ ਲੈ ਸਕਦੇ ਆ। ਤੁਹਾਡੇ ਅੰਦਰ ਹੀ 68 ਕਾ ਇਸ਼ਨਾਨ ਹੋ ਸਕਦਾ, 68 ਤੀਰਥਾਂ ਜਿੰਨਾ, 68 ਤੀਰਥਾਂ ਜਿੰਨਾ ਤੁਹਾਡੇ ਘਰੇ ਇਸ਼ਨਾਨ ਹੋ ਸਕਦਾ ਕਿ ਜੇ ਤੁਸੀਂ ਚਾਹੋ ਤਾਂ। ਪਰ ਤੁਸੀਂ ਚਾਹੁੰਦੇ ਨਹੀਂ ਆ। ਆਪਾਂ ਨੂੰ ਆਲਸ ਨੇ ਮਾਰ ਲਿਆ ਤੇ ਆਪਾਂ ਲੋਕਾਂ ਦੇ ਮੂੰਹ ਹੀ ਸੁਣਨੀਆਂ ਗੱਲਾਂ। ਗੁੱਸਾ ਆਉਂਦਾ ਯਾਰ ਮੈਨੂੰ ਜਦੋਂ ਇਹੋ ਜਿਹਾ ਕੁਛ ਹੁੰਦਾ ਤੇ ਬਹੁਤ ਜ਼ਿਆਦੀਆਂ ਚੀਜ਼ਾਂ ਬੁਰੀਆਂ ਲੱਗਦੀਆਂ। ਤੇ ਹਾਂਜੀ, ਆਪਾਂ ਟੌਪਿਕ ਤੋਂ ਭਟਕ ਗਏ, ਆਮ ਸੋਰੀ, ਸ਼ਮਾ ਚਾਹੁੰਦਾ ਮੈਂ। ਤੇ ਅੱਗੇ ਚਲੀਏ ਆਪਾਂ। ਹਾਂਜੀ, ਅੱਗੇ ਗੁਰੂ ਸਾਹਿਬ ਜੀ ਲਿਖ ਰਹੇ ਹਨ ਕਿ ਅੰਤ ਕਾਰਨ ਕੇਤੇ ਬਿਰਲਾ ਤਾਂ ਕਿ ਅੰਤ ਨਾ ਪਾਏ ਜਾਏ। ਕੋਈ ਵੀ ਮਨੁੱਖ ਅਕਾਲ ਪੁਰਖ ਦਾ ਹੱਦ ਬੰਨਾ ਲੱਭਣ ਲਈ ਤਰਲੇ ਲੈ ਰਿਹਾ ਹੈ, ਪਰ ਉਹ ਲੱਭ ਨਹੀਂ ਸਕਦਾ। ਜਿੰਨੀ ਮਰਜ਼ੀ ਟਰਾਈਆਂ ਕਰੇ ਉਹ ਨਹੀਂ ਲੱਭ ਸਕਦਾ। ਇੱਥੋਂ ਆਪਾਂ ਛਿੜ ਗਏ ਸੀਗੇ ਤੇ ਇਹ ਦੁਬਾਰਾ ਲਾਈਨ ਹੋ ਗਈ, ਕੋਈ ਗੱਲ ਨਹੀਂ। ਤੇ ਇਹ ਅੰਤ ਨਾ ਜਾਣੇ ਕੋਈ, ਬਹੁਤਾ ਕਹੀਏ ਬਹੁਤਾ ਹੋਈ।
ਤੇ ਅਕਾਲ ਪੁਰਖ ਦੇ ਗੁਣਾਂ ਦਾ ਤੇ ਹੱਦ ਬੰਨਾ ਜਿਸ ਦੀ ਬੇਅੰਤ ਜੀਵ ਭਾਲ ਕਰ ਰਹੇ ਹਨ, ਕਿ ਬੇਅੰਤ ਜੀਵ ਯਾਨੀ ਕਿ ਬਹੁਤ ਸਾਰੀ ਦੁਨੀਆ, ਰਿਸ਼ੀ ਮੁਨੀ ਜਿਹੜੀ ਭਾਲ ਕਰਦੇ ਹਨ, ਕੋਈ ਮਨੁੱਖ ਵੀ ਇਹਦਾ ਅੰਤ ਨਾ ਪਾਇਆ ਜਾ ਸਕਦਾ ਸੀ, ਮਤਲਬ ਕਿਸੇ ਨੇ ਵੀ ਇਹਦਾ ਕੋਈ ਕਨਕਲੂਜਨ ਨਹੀਂ ਕੱਢਿਆ, ਕੋਈ ਸਿੱਟਾ ਕੱਢਿਆ ਨਹੀਂ, ਹੈ ਨਾ। ਜਿਉਂ-ਜਿਉਂ ਇਹ ਗੱਲ ਆਖੀ ਜਾਈਏ ਉਹ ਤਿਉਂ-ਤਿਉਂ ਵੱਡਾ ਹੈ, ਤਿਉਂ-ਤਿਉਂ ਵੱਡਾ ਹੋ ਰਿਹਾ ਹੈ, ਹੋਰ ਵੱਡਾ ਹੋ ਰਿਹਾ ਹੈ, ਠੀਕ ਆ। ਤੇ ਆਪਾਂ ਜਿਉਂ-ਜਿਉਂ ਨੇੜੇ ਜਾ ਰਹੇ ਹਾਂ ਤੇ ਉਹ ਤਿਉਂ-ਤਿਉਂ ਕਹਿ ਸਕਦੇ ਵੀ ਉਹਦੀਆਂ ਵਡਿਆਈਆਂ ਹੋਰ ਜ਼ਿਆਦੀਆਂ ਨਜ਼ਰ ਆ ਰਹੀਆਂ ਹਨ। ਤੇ ਆਖਰ ਆਪਾਂ ਢੇਰੀ ਢਾਹ ਕੇ ਬਹਿ ਜਾਂਦੇ, ਇੰਪੋਸੀਬਲ ਕੰਮ ਆ। ਬਸ ਆਪਣਾ ਪਿਆਰਾ ਤੁਸੀਂ ਨਾਮ ਜਪਣਾ ਤੇ ਰੱਬ ਨਾਲ ਇਸ਼ਕ ਕਰਨਾ, ਹੋਰ ਕੁਛ ਨਹੀਂ ਕਰਨਾ, ਠੀਕ ਆ। ਹਾਂਜੀ, ਅੱਗੇ ਗੁਰੂ ਸਾਹਿਬ ਜੀ ਫਰਮਾ ਰਹੇ ਹਨ ਕਿ ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ, ਏਵੜ ਉੱਚਾ ਹੋਵੇ ਕੋਈ ਤਿਸ ਉੱਚੇ ਜਾਣੇ ਕੋਈ। ਅਕਾਲ ਪੁਰਖ ਵੱਡਾ ਹੈ, ਉਸ ਦਾ ਟਿਕਾਣਾ ਉੱਚਾ ਹੈ, ਉਸ ਦਾ ਨਾਮਣਾ ਵੀ ਉੱਚਾ ਹੈ। ਨਾਮਣਾ ਵੀ ਜੇ ਕਹਿ ਸਕਦੇ ਵੀ ਉਹਦੀ ਨਿਮਾਣ ਵੀ ਉੱਚੀ ਆ, ਠੀਕ ਆ, ਸਾਡੇ ਤੋਂ ਕਾਫੀ। ਤੇ ਜੇ ਕੋਈ ਹੋਰ ਐਡਾ ਵੱਡਾ ਹੋਵੇ ਤੇ ਉਹ ਆਪਾਂ ਕਹੀਏ ਵੀ ਦੇਖੋ ਪਰਮਾਤਮਾ ਇੱਕ ਆ, ਠੀਕ ਆ। ਕੁਰਾਨ ਦੇ ਵਿੱਚ ਇਹ ਚੀਜ਼ ਆਉਂਦੀ, ਮੈਂ ਤੁਹਾਨੂੰ ਕਲੀਅਰ ਕਰ ਦਿੰਦਾ ਕਿ ਨਿਰੰਕਾਰ ਇੱਕ ਆ। ਅਗਰ ਕਹਿੰਦੇ ਕੁਰਾਨ ਦੇ ਵਿੱਚ ਲਿਖਿਆ ਕਿ ਅਗਰ ਮੇਰੇ ਜੈਸਾ ਕੋਈ ਔਰ ਹੋਤਾ ਤੋ ਇਹ ਆਸਮਾਨ ਹਮੇਸ਼ਾ ਲਾਲ ਰਹਿਤਾ, ਮਤਲਬ ਕਿ ਆਸਮਾਨ ਦੇ ਵਿੱਚ ਜੰਗ ਰਹਿੰਦੀ, ਠੀਕ ਆ। ਉਹ ਇੱਕ ਆ ਤੇ ਦੁਨੀਆ ਟਿਕੀ ਹੋ ਆ, ਜੇ ਦੋ ਹੁੰਦੇ ਤੇ ਦੋ ਧੜੇ ਬਣਦੇ, ਵੋਟਾਂ ਪੈਂਦੀਆਂ, ਫਿਰ ਤਾਂ ਉਹੀ ਕੁੱਤਾ ਕੰਮ ਚੱਲ ਪੈਣਾ ਸੀ ਨਾ, ਫਿਰ ਅਸਮਾਨ 'ਚ ਲੜਾਈ ਹੋਣੀ ਸੀ। ਅਸੀਂ ਤਾਂ ਉਹ ਵਾਲੇ ਅਕਾਲ ਪੁਰਖ ਨੂੰ ਮੰਨਦੇ, ਤੁਸੀਂ ਉਹਨੂੰ ਮੰਨਦੇ, ਤੁਸੀਂ ਇਹ ਇੱਕ ਯਾਨੀ ਕਿ ਬਹੁਤ ਹੀ ਘਟੀਆ ਗੱਲ ਮਤਲਬ ਸੀਗੀ। ਤੇ ਇਹਦੇ ਗੁਰੂ ਸਾਹਿਬ ਜੀ ਨੇ ਇਹ ਉਹੀ ਕਲੀਅਰ ਕੀਤੀ ਕਿ ਜੇ ਕੋਈ ਓਡਾ ਵੱਡਾ ਹੋਵੇ ਪਰ ਓਡਾ ਵੱਡਾ ਹੋ ਕੇ ਵੀ ਉਹਦੇ ਵੱਡਾ ਨਹੀਂ ਹੋ ਸਕਦਾ। ਮਤਲਬ ਜੇ ਕੋਈ ਕਹੇ ਵੀ ਮੈਂ ਉਹਦੇ ਲੈਵਲ 'ਤੇ, ਪਰ ਉਹਦੇ ਲੈਵਲ 'ਤੇ ਵੀ ਉਹਦੇ ਲੈਵਲ 'ਤੇ ਨਹੀਂ, ਉਹ ਵੀ ਮਤਲਬ ਕਿ ਤੁੱਛ ਵਾ, ਯਾਨੀ ਕਿ ਉਹ ਵੀ ਨਾਮਣਾ ਜਾਂ ਬੱਚਾ ਛੋਟਾ ਜਿਹਾ ਜਵਾਕ ਆ ਉਹਦੇ ਅੱਗੇ, ਠੀਕ ਆ। ਤੇ ਪਰ ਐਂਡ 'ਤੇ ਗੁਰੂ ਸਾਹਿਬ ਜੀ ਨੇ ਕਿਹਾ ਕਿ ਜੋ ਤਿਸ ਉੱਚੇ ਕੋਈ ਜਾਣੇ ਸੋਈ, ਤੇ ਐਂਡ 'ਤੇ ਵੀ ਜੋ ਕੁਛ ਹੈ ਉਹ ਖੁਦ ਹੀ ਜਾਣਦਾ ਵੀ ਭਾਈ ਮੈਂ ਕੀ ਚੀਜ਼ ਆ, ਠੀਕ ਆ। ਇਹ ਸਾਡਾ ਮਨੋਰਥ ਹੈ ਨਹੀਂ। ਮਨੋਰਥ ਵਰਡ ਮੈਂ ਬਾਰ-ਬਾਰ ਇਸਤੇਮਾਲ ਕਰਦਾ, ਪਹਿਲਾਂ ਵੀ ਕੀਤਾ। ਮਨੋਰਥ ਯਾਨੀ ਕਿ ਸਾਡੀ ਮੰਜ਼ਿਲ ਨਹੀਂ ਆ ਇਹ, ਇਸ ਚੀਜ਼ ਨੂੰ ਫਾਈਂਡ ਆਊਟ ਕਰਨਾ। ਤੇ ਸਾਨੂੰ ਜਿੰਨਾ ਕਿਹਾ ਵੀ ਅਸੀਂ ਓਨਾ ਹੀ ਕਰੀਏ ਤੇ ਅਸੀਂ ਓਨੇ ਵਿੱਚ ਹੀ ਖੁਸ਼ ਹਾਂ, ਠੀਕ ਆ। ਤੇ ਅੱਗੇ ਗੁਰੂ ਸਾਹਿਬ ਜੀ ਫਰਮਾਉਂਦੇ ਹਨ ਕਿ ਜੇਵੜ ਆਪ ਜਾਣੇ ਆਪ ਆਪ, ਨਾਨਕ ਨਦਰੀ ਕਰਮੀ ਦਾਤ। ਕਿ ਅਕਾਲ ਪੁਰਖ ਆਪ ਹੀ ਜਾਣਦਾ ਹੈ ਕਿ ਉਹ ਆਪ ਕਿੱਡਾ ਵੱਡਾ ਹੈ। ਹੇ ਨਾਨਕ, ਹਰੇਕ ਦਾਤ ਦੀ ਮਤਲਬ ਹਰੇਕ ਦਾਤਾਂ ਜੋ ਵੀ ਸਾਨੂੰ ਮਿਲਦੀਆਂ ਹਨ, ਜੋ ਵੀ ਸਾਡੇ ਕੋਲ ਚੀਜ਼ਾਂ ਹਨ, ਉਹਨਾਂ ਨੂੰ ਬਖਸ਼ਿਸ਼, ਉਹਨਾਂ ਦੀਆਂ ਬਖਸ਼ਿਸ਼ਾਂ ਦੇਣ ਵਾਲਾ ਉਹ ਸਿਰਫ ਉਹ ਖਸਮ ਆ। ਜੋ ਤੁਹਾਨੂੰ ਚੰਗਾ, ਜੋ ਤੁਹਾਨੂੰ ਮਾੜਾ, ਸਭ ਕੁਛ ਉਹੀ ਦਿੰਦਾ ਆ। ਤੇ ਅਸੀਂ ਕਹਿੰਦੇ ਵੀ ਜੋ ਚੰਗਾ ਆ ਉਹੀ ਆ ਤੇ ਮਾੜਾ ਹੀ ਸਾਨੂੰ ਰੱਬ ਦਿੰਦਾ, ਤੇ ਚੰਗਾ ਤਾਂ ਅਸੀਂ ਆਪ ਇਕੱਠਾ ਕਰਦੇ ਹਾਂ।
ਪਰ ਮੈਂ ਕਹਿੰਦਾ ਵੀ ਚੰਗਾ ਵੀ ਉਹਦਾ ਹੀ ਪ੍ਰਸ਼ਾਦ ਆ ਤੇ ਮਾੜਾ ਵੀ ਉਹਦਾ ਹੀ ਪ੍ਰਸ਼ਾਦ ਆ ਤੇ ਹਰ ਸ਼ੈ ਉਹਦੀ ਹੈ। ਤੇ ਅਗਰ ਤੁਸੀਂ ਖੁਸ਼ੀ-ਖੁਸ਼ੀ ਐਕਸੈਪਟ ਕਰਦੇ ਆ ਤੇ ਫਿਰ ਉਹ ਆਪੇ ਯਾਰ ਐਡਾ ਤਾਂ ਹੈ ਨੀਗਾ ਵੀ ਉਹ ਆਪੇ ਚੰਗਾ ਕਰੇਗਾ ਯਾਰ। ਹਾਂਜੀ, ਅੱਗੇ ਗੁਰੂ ਸਾਹਿਬ ਜੀ ਨੇ ਹੁਣ ਆਪਣੇ ਦੁਨਿਆਵੀ ਗੱਲਾਂ ਸਟਾਰਟ ਹੋਣ ਵਾਲੀਆਂ ਆ ਕਿ ਜੋ ਤੁਹਾਨੂੰ ਜ਼ਿੰਦਗੀ ਦੇ ਵਿੱਚ ਕਾਫੀ ਚੀਜ਼ਾਂ ਦੀ ਚਿੰਤਾ ਪਰੇਸ਼ਾਨੀਆਂ ਰਹਿੰਦੀਆਂ ਤੇ ਉਹਨਾਂ ਦਾ ਹੁਣ ਖਲਾਸੀ ਹੋਣ ਵਾਲੀ। ਤੁਸੀਂ ਸੁਣ ਲਓ, ਇਹਦੇ ਨਾਲ ਹੀ ਤੁਹਾਡਾ ਜੋ ਜ਼ਿਹਨ ਆ ਉਹ ਸਹੀ ਹੋ ਜਾਣਾ। ਤਾਂ ਕਿ ਗੁਰੂ ਸਾਹਿਬ ਜੀ ਕਰਦੇ ਹਨ ਕਿ ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨਾ ਤਮਾਏ। ਕਿ ਉਹ ਅਕਾਲ ਪੁਰਖ ਹੀ ਤਾਂ ਹੈ ਜੋ ਬਹੁਤ ਦਾਤਾ ਦੇਣ ਵਾਲਾ ਹੈ, ਠੀਕ ਆ। ਉਸ ਨੂੰ ਰਤਾ ਵੀ ਲਾਲਚ ਨਹੀਂ ਹੈ ਤੇ ਉਸ ਦੀ ਬਖਸ਼ਿਸ਼ ਐਡੀ ਵੱਡੀ ਹੈ ਕਿ ਲਿਖਣ ਦੇ ਲਾਇਕ ਨਹੀਂ, ਵੀ ਅਸੀਂ ਲਿਖੀ ਨਹੀਂ ਜਾ ਸਕਦੀ, ਠੀਕ ਆ, ਆਪਾਂ ਲਿਖ ਨਹੀਂ ਸਕਦੇ ਵੀ ਐਡੀ ਉਹਦੀ ਵੱਡੀ ਬਖਸ਼ਿਸ਼ ਆ। ਤੇ ਹੁਣ ਜਰਾ ਧਿਆਨ ਨਾਲ ਸੁਣਿਓ, ਠੀਕ ਆ। ਕੇਤੇ ਮੰਗੇ ਜੋਧ ਅਪਾਰ, ਕੇਤਿਆਂ ਗਣਤ ਨਹੀਂ ਵਿਚਾਰ, ਕੇਤੇ ਖਪ ਟੂਟੇ ਬੇਕਾਰ। ਕਿ ਬੇਅੰਤ ਸੂਰਮੇ ਇਸ ਕਾਇਨਾਤ ਤੇ ਇੱਦਾਂ ਦੇ ਹਨ, ਬੇਅੰਤ ਬਿਲੀਨੀਅਰ ਅਮੀਰ ਮਿਲੀਨੀਅਰ ਇੱਦਾਂ ਦੇ ਹਨ ਜਿਨ੍ਹਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ, ਕਿ ਉਹ ਅਕਾਲ ਪੁਰਖ ਦੇ ਦਰ ਤੋਂ ਮੰਗ ਰਹੇ ਹਨ ਦਾਤਾਂ, ਠੀਕ ਆ। ਪਰ ਕਈ ਜੀਵ ਉਸ ਦੀਆਂ ਦਾਤਾਂ ਵਰਤ ਕੇ ਵਿਕਾਰਾਂ ਵਿੱਚ ਪੈ ਜਾਂਦੇ ਹਨ ਤੇ ਖੱਪ ਖੱਪ ਕੇ ਨਾਸ ਹੋ ਜਾਂਦੇ ਹਨ। ਕਿ ਬਹੁਤ ਦੇਖੋ ਕਿਆ ਸ਼ਾਨਦਾਰ ਚੀਜ਼ ਆ ਕਿ ਬਹੁਤ ਅਮੀਰ, ਬਹੁਤ ਬਿਲੀਨੀਅਰ ਉਸ ਪਰਮਾਤਮਾ ਤੋਂ ਚੀਜ਼ਾਂ ਮੰਗਦੇ ਹਨ ਤੇ ਪਰਮਾਤਮਾ ਉਹਨਾਂ ਨੂੰ ਦੇ ਵੀ ਦਿੰਦਾ ਆ, ਠੀਕ ਆ। ਤੇ ਉਹ ਜਦੋਂ ਚੀਜ਼ਾਂ ਨੂੰ ਵਰਤ ਵਰਤ ਕੇ ਜਦੋਂ ਉਹਨਾਂ ਕੋਲ ਬਹੁਤਾ ਧਨ ਆ ਜਾਂਦਾ ਤੇ ਉਹ ਫਿਰ ਵਿਕਾਰਾਂ 'ਚ ਪੈ ਜਾਂਦੇ ਨੇ, ਫਿਰ ਗਲਤ ਰਸਤਿਆਂ ਵਿੱਚ ਨਿਕਲ ਜਾਂਦੇ ਨੇ, ਕੁਕਰਮਾਂ ਵਿੱਚ ਨਿਕਲ ਜਾਂਦੇ ਹਨ। वो ऐसे ऐसे बुरे काम करते हैं कि जो इंसान की रूह को दहला दे। ਫਿਰ ਉਸਕੇ ਬਾਅਦ ਖੱਪ ਖੱਪ ਕੇ ਨਾਸ ਹੋ ਜਾਂਦੇ ਆ। ਫਿਰ ਉਸ ਤੋਂ ਬਾਅਦ ਆਪਣੇ ਆਪ ਦੇ ਵਿੱਚ ਹੀ ਖੱਪ ਖੱਪ ਕੇ ਆਪਣੇ ਆਪ ਨੂੰ ਫਨਾਹ ਕਰਦੇ ਹਨ। ਤੇ ਇਹਨਾਂ ਮਨੁੱਖਾਂ ਦੀ ਉਸ ਦਰ 'ਤੇ ਉਹੀ ਕੀੜੀ ਦੀ ਤਾਂ ਜਿੰਨੀ ਔਕਾਤ ਆ, ਕੀੜੀ ਤੋਂ ਵੀ ਥੱਲੇ, ਜੋ ਪਹਿਲਾਂ ਗੁਰੂ ਸਾਹਿਬ ਜੀ ਨੇ ਸਮਝਾਇਆ ਸੀਗਾ। ਹਾਂਜੀ, ਅੱਗੇ ਗੁਰੂ ਸਾਹਿਬ ਜੀ ਲਿਖਦੇ ਹਨ ਕਿ ਕੇਤੇ ਲੈ ਲੈ ਮੁੱਕਰ ਪਾਏ, ਕੇਤੇ ਮੂਰਖ ਖਾਈ ਖਾਏ। ਵਾਹ, ਦੇਖੋ ਜੀ ਕਿਆ ਸ਼ਾਨਦਾਰ ਚੀਜ਼। ਬੇਅੰਤ ਜੀਵ ਅਕਾਲ ਪੁਰਖ ਦੇ ਦਰ ਤੋਂ ਪਦਾਰਥ ਪ੍ਰਾਪਤ ਕਰਕੇ ਮੁੱਕਰ ਜਾਂਦੇ ਹਨ। ਪਰ ਰੱਬਾ ਮੈਨੂੰ ਆਂਦੇ ਦੇ ਦਿੱਤਾ, ਉਹ ਯਾਰ ਮੈਂ ਮਿਹਨਤ ਕੀਤੀ, ਉਹਦੀ ਕੀ ਹਿੰਮਤ ਸੀ ਮੈਨੂੰ ਦੇਣ ਦੀ। ਇਹ ਨਾ ਲਾਲਚੀ ਹੋਛੇ ਮਨੁੱਖਾਂ ਦਾ ਹੁੰਦਾ ਵੀ ਇਹ ਤਾਂ ਮੈਂ ਮਿਹਨਤ ਕੀਤੀ, ਜੇ ਮੈਂ ਮਿਹਨਤ ਨਾ ਕਰਦਾ ਤਾਂ ਰੱਬ ਕੀ ਕਰਦਾ। ਕਈ ਦਫਾ ਅਸੀਂ ਮੰਗਦੇ ਵੀ ਨਹੀਂ, ਫਿਰ ਵੀ ਸਾਨੂੰ ਪਰਮਾਤਮਾ ਦਿੰਦਾ ਤੇ ਸਾਨੂੰ ਲੱਗਦਾ ਮਿਹਨਤ ਨਹੀਂ ਹੁੰਦੀ ਵੀਰੇ ਇੱਥੇ। ਚਲੋ ਮਿਹਨਤ ਕਰਨੀ ਬਹੁਤ ਜ਼ਰੂਰੀ ਆ, ਦੇਣਾ ਨਾ ਦੇਣਾ ਉਹਦੀ ਮਰਜ਼ੀ ਆ। ਤੇ ਆਪਾਂ ਹਮੇਸ਼ਾ ਦਿੱਤੇ 'ਤੇ ਸ਼ੁਕਰ ਕਰੀਦਾ, ਜਿੱਥੇ ਉਹ ਨਾ ਦੇਵੇ ਤੇ ਆਪਾਂ ਤਾਂ ਬਸ ਮੂੰਹ 'ਚੋਂ ਗਾਲਾਂ ਹੀ ਨਿਕਲਦੀਆਂ, ਹੋਰ ਕੀ। ਫਿਰ ਬੰਦਾ ਬੋਲ ਕਬੋਲ ਹੀ ਬੋਲਦਾ, ਹੈ ਨਾ। ਤੇ ਹਾਂਜੀ, ਅੱਗੇ ਆਪਾਂ ਕਿੱਥੇ ਸੀ, ਕੇਤੇ ਲੈ ਲੈ ਮੁੱਕਰ ਪਾਏ, ਹੈ ਨਾ। ਤੇ ਅੱਗੇ ਗੁਰੂ ਸਾਹਿਬ ਜੀ ਲਿਖਦੇ ਹਨ ਕਿ ਅਨੇਕਾਂ ਮੂਰਖ ਪਦਾਰਥ ਲੈ ਕੇ ਖਾਈ ਜਾਂਦੇ ਹਨ, ਮਤਲਬ ਪਦਾਰਥ ਨੂੰ ਚੇਤੇ ਨਹੀਂ ਰੱਖਦੇ। ਕਈਆਂ ਨੂੰ ਜਿਵੇਂ ਕਹਿੰਦੇ ਨਾ ਵਿਹਲੀਆਂ ਮਿਲਦੀਆਂ, ਉਹ ਖਾਈ ਜਾਂਦੇ ਹਨ, ਗਾਲਾਂ ਕੱਢੀ ਜਾਂਦੇ ਹਨ, ਔਰ ਉਹ ਚੇਤੇ ਨਹੀਂ ਰੱਖਦੇ ਵੀ ਯਾਰ ਮੈਨੂੰ ਪਰਮਾਤਮਾ ਨੇ ਕਿਸ ਵੇਲੇ ਭਲਾ ਕੀਤਾ। ਤੇ ਉਹ ਕਦੇ ਸ਼ੁਕਰ ਨਹੀਂ ਕਰਦੇ, ਜੋ ਸਾਨੂੰ ਗੁਰਬਾਣੀ 'ਚ ਲਿਖਿਆ ਕਿ ਨਾਮ ਜਪਣਾ, ਵੰਡ ਛਕਣਾ, ਸ਼ੁਕਰ ਕਰਨਾ, ਹਰ ਵੇਲੇ ਸਿਮਰਨ ਕਰਨਾ। ਸ਼ੁਕਰ ਕਰਨਾ ਸਾਨੂੰ ਲਾਜ਼ਮੀ ਸਿਖਾਇਆ ਗਿਆ। ਇਹ ਸ਼ੁਕਰ ਇਹ ਉਹੀ ਆ, ਇਹ ਜਿਹਨੂੰ ਆਪਾਂ ਹੁਣ ਕਹਿੰਦੇ ਆ ਕਿ ਮੈਨੀਫੈਸਟੇਸ਼ਨ ਕਰਨਾ।
ਇਹ ਸਾਨੂੰ ਤਾਂ ਪਹਿਲਾਂ ਹੀ ਸਿਖਾ ਦਿੱਤਾ ਸੀ, ਅੱਜ ਤਾਂ ਬੜੇ ਗੋਰੇ ਚੱਕੀ ਫਿਰਦੇ ਸੀ, ਮੈਨੀਫੈਸਟ ਕੀਤਾ, ਅਫਰਮੇਸ਼ਨਸ ਕੀਤੀਆਂ। ਇਹ ਸ਼ੁਕਰ ਉਹੀ ਆ। ਅਗਰ ਤੁਸੀਂ ਜਿਸ ਵੀ ਹਾਲਾਤ 'ਚ ਬੈਠੇ ਤੁਸੀਂ ਸ਼ੁਕਰ ਕਰਨਾ ਸਟਾਰਟ ਕਰ ਦਿੱਤਾ ਤੇ ਉਹਦਾ ਦਰ ਖਾਲੀ ਨਹੀਂ ਆ, ਤੁਹਾਨੂੰ ਦੇਣਾ ਸ਼ੁਰੂ ਕਰ। ਹਾਂ, ਨੀਅਤ ਇਹ ਨਾ ਹੋਵੇ ਵੀ ਮੈਂ ਸ਼ੁਕਰ ਤਾਂ ਕਰਨਾ ਕਿ ਉਹ ਮੈਨੂੰ ਦਵੇ, ਨਹੀਂ ਤਾਂ ਕਿਉਂਕਿ ਅਗਰ ਤੁਸੀਂ ਇਸ ਨੀਅਤ ਨਾਲ ਸ਼ੁਕਰ ਕਰੋਗੇ ਫਿਰ ਤੁਹਾਡਾ ਸ਼ੁਕਰ ਵੀ ਨਾ ਸ਼ੁਕਰ ਹੀ ਹੈ ਇੱਕ ਹਿਸਾਬ ਦਾ। ਫਿਰ ਤੁਹਾਡੀ ਉਹ 'ਚ ਵੀ ਲਾਲਚ ਆ ਵੀ ਯਾਰ ਅੱਜ ਮਹੀਨਾ ਹੋ ਗਿਆ ਸ਼ੁਕਰ ਕਰਦੇ ਤੂੰ ਮੈਨੂੰ ਦਿੱਤਾ ਨਹੀਂ, ਜਾ ਯਾਰ ਇਹ ਵੀ ਨਹੀਂ ਕਰਨਾ, ਫਿਰ ਉਹ ਵੀ ਫਿਰ ਉੱਧਰ ਹੀ ਚੀਜ਼ ਡਾਇਵਰਟ ਹੋ ਜਾਂਦੀ, ਉਹਦਾ ਫਾਇਦਾ ਕੋਈ ਨਹੀਂ, ਠੀਕ ਆ। ਹਾਂਜੀ, ਤੇ ਅੱਗੇ ਆਹ ਜੋ ਕਿ ਮਨੁੱਖਾਂ ਦੇ ਜ਼ਿੰਦਗੀ 'ਚ ਦੁੱਖ ਵਾ, ਤੇ ਮੇਰੇ ਵੀ ਜ਼ਿੰਦਗੀ 'ਚ ਕਾਫੀ ਦੁੱਖ ਆ, ਤੁਹਾਡੇ ਵੀ ਹੋਣਗੇ, ਤੇ ਮੈਂ ਕੋਈ ਇੱਥੇ ਬਹੁਤਾ ਚੰਗਾ ਨਹੀਂ, ਪਰ ਮੈਂ ਕਹਿੰਦਾ ਵੀ ਜੇ ਦੁੱਖ ਆ, ਜੇ ਅੱਲਾ ਨੇ ਦਿੱਤੇ ਹੋਏ ਆ ਤੇ ਇਹ ਮੇਰੇ ਸੁੱਖਾਂ ਤੋਂ ਵੀ ਵੱਧ ਕੇ ਆ, ਠੀਕ ਆ। ਹੁਣ ਸੁਣੋ ਧਿਆਨ ਨਾਲ ਜਰਾ। ਕੀਤਿਆਂ ਦੁੱਖ ਸੁੱਖ ਸਦਮਾਰ, ਇਹ ਵੀ ਦਾਤ ਤੇਰੀ ਦਾਤਾਰ। ਦੇਖੋ ਜੀ ਕਿਆ ਦੇਖੋ ਇਹ ਪੜ੍ਹ ਕੇ ਜੋ ਰੂਹ ਨੂੰ ਸਕੂਨ ਮਿਲਦਾ ਤੇ ਉਹ ਤੁਹਾਨੂੰ ਮਤਲਬ ਸ਼ਾਇਦ ਹੀ ਕਿਤੇ ਮਿਲੇ, ਠੀਕ ਹੈ। ਮੈਂ ਦੁਬਾਰਾ ਰਿਪੀਟ ਕਰਦਾ, ਕੀਤਿਆਂ ਦੁੱਖ ਭੂਖ ਸਦਮਾਰ, ਇਹ ਵੀ ਦਾਤ ਤੇਰੀ ਦਾਤਾਰ। ਬਹੁਤੀ ਗੱਡੀਆਂ 'ਤੇ ਲਿਖਿਆ ਹੋਣਾ ਨਾ, ਇਹ ਵੀ ਦਾਤ ਤੇਰੀ ਦਾਤਾਰ, ਬਸ ਇਹੀ। ਤੇ ਇਹਦੀ ਮੋਹਰਲੀ ਲਾਈਨ ਨਹੀਂ ਕੋਈ ਲਿਖਦਾ, ਨਾ ਮੋਹਰਲੀ ਲਾਈਨ ਕਿਸੇ ਨੇ ਲਿਖਣੀ ਹੈ ਤੇ ਨਾ ਉਹਨੂੰ ਕੋਈ ਜਾਣਨ ਦੀ ਕੋਸ਼ਿਸ਼ ਕਰਦਾ। ਹੁਣ ਤੋਂ ਲੱਗਦਾ ਡਰ ਇਹਨਾਂ ਨੂੰ। ਹਾਂਜੀ, ਇੱਥੇ ਗੁਰੂ ਸਾਹਿਬ ਜੀ ਫਰਮਾ ਰਹੇ ਹਨ ਕਿ ਅਨੇਕਾਂ ਹੀ ਜੀਵਾਂ ਨੂੰ ਸਦਾ ਮਾਰ ਕਲੇਸ਼ ਤੇ ਭੁੱਖ ਹੀ ਭਾਗਾਂ ਵਿੱਚ ਮਿਲਦੀ ਹੈ। ਉਹਨਾਂ ਦੇ ਭਾਗਾਂ ਵਿੱਚ ਪਰਮਾਤਮਾ ਨੇ ਦੁੱਖ ਮਾਰ ਕਲੇਸ਼ ਹੀ ਲਿਖੀ ਹੈ। ਕੀਤਿਆਂ ਦੁੱਖ ਭੂਖ ਸਦ ਮਾਰ, ਤੇ ਅੱਗੇ ਜੋ ਲਿਖਿਆ ਉਹ ਤਾਂ ਮੈਂ ਵੀ ਰਾਈਮ 'ਚ ਕਹਿ ਰਿਹਾ ਕਿ ਹੁਣ ਸਾਡੇ ਮੂੰਹ 'ਤੇ ਚਪੇੜ ਮਾਰ, ਠੀਕ ਆ। ਤੇ ਹੁਣ ਅੱਗੇ, ਪਰ ਹੇ ਦੇਣਹਾਰ, ਹੇ ਅਕਾਲ ਪੁਰਖ, ਇਹ ਵੀ ਤੇਰੀ ਬਖਸ਼ਿਸ਼ ਹੈ, ਕਿਉਂਕਿ ਇਹਨਾਂ ਦੁੱਖਾਂ ਕਲੇਸ਼ਾਂ ਦੇ ਕਾਰਨ ਹੀ ਮਨੁੱਖ ਨੂੰ ਤੂੰ ਰਜ਼ਾ ਵਿੱਚ ਤੁਰਨ ਦੀ ਸਮਝ ਪਾ ਰਿਹਾ ਹੈ। ਰੋਣਾ ਆ ਗਿਆ ਯਾਰ ਮੈਨੂੰ, ਗੱਲ ਹੀ ਖਤਮ ਕਰ ਦਿੱਤੀ ਯਾਰ ਰੱਬ ਨੇ ਤਾਂ, ਰੱਬ ਨੇ ਨਹੀਂ ਗੁਰੂ ਸਾਹਿਬ ਨੇ। ਕਹਿੰਦੇ ਕਿ ਦੁਬਾਰਾ ਮੈਂ ਪੜੂੰਗਾ ਯਾਰ। ਕਹਿੰਦੇ ਕਿ ਅਨੇਕਾਂ ਹੀ ਜੀਵਾਂ ਨੂੰ ਸਦਾ ਮਾਰ ਕਲੇਸ਼ ਤੇ ਭੁੱਖ ਹੀ ਭਾਗਾਂ ਵਿੱਚ ਲਿਖੀ ਮਿਲਦੀ ਹੈ। ਅਸੀਂ ਕਹਿੰਦੇ ਵੀ ਸਾਡੇ ਕਰਮਾਂ 'ਚ ਦੁੱਖ ਕਲੇਸ਼ ਆ, ਨਹੀਂ, ਉਹ ਲਿਖ ਕੇ ਭੇਜਦਾ ਆ। ਹੇ ਦੇਣਹਾਰ ਅਕਾਲ ਪੁਰਖ, ਇਹ ਵੀ ਤੇਰੀ ਬਖਸ਼ਿਸ਼ ਆ। ਤੁਸੀਂ ਬਖਸ਼ਿਸ਼ ਹਮੇਸ਼ਾ ਕਿਹਨੂੰ ਕਹਿੰਦੇ? ਜੋ ਤੁਹਾਨੂੰ ਕੋਈ ਚੰਗੀਆਂ ਚੰਗੀਆਂ ਚੀਜ਼ਾਂ ਮਿਲਦੀਆਂ ਉਦੋਂ ਕਹਿੰਦੇ ਵੀ ਹੁਣ ਮੇਰਾ ਚੰਗਾ ਕਰਮ ਹੋ ਗਿਆ, ਹੁਣ ਇਹ ਬਖਸ਼ਿਸ਼ ਆ। ਪਰ ਗੁਰੂ ਸਾਹਿਬ ਜੀ ਕੀ ਕਹਿ ਰਹੇ ਨੇ? ਕਿਉਂਕਿ ਇਹਨਾਂ ਦੁੱਖਾਂ ਕਲੇਸ਼ਾਂ ਦੇ ਕਾਰਨ ਹੀ ਉਹ ਮਨੁੱਖ ਨੂੰ ਰਜ਼ਾ ਵਿੱਚ ਤੁਰਨ ਦੀ ਸਮਝ ਪੈਂਦੀ ਹੈ, ਪਰ ਅਸੀਂ ਰਜ਼ਾ 'ਚ ਤੁਰਦੇ ਨਹੀਂ ਆ। ਪਰ ਅਸੀਂ ਕਹਿਣ ਲੱਗ ਪੈਂਦੇ ਹਾਂ ਵੀ ਇਹ ਮਾੜਾ ਹੋ ਗਿਆ ਕਰਮ, ਇਹ ਕਿਉਂ ਹੋ ਗਿਆ ਮਾੜਾ ਕਰਮ, ਇਹ ਤੇਰੀ ਰਜ਼ਾ ਨਹੀਂ ਆ, ਇਹ ਤੇਰੀ ਬਖਸ਼ਿਸ਼। ਵੇ ਭੋਲਿਓ, ਦੁੱਖ ਕਲੇਸ਼ ਵੀ ਉਹਦੀ ਰਜ਼ਾ ਆ। ਧਿਆਨ ਨਾਲ ਸੋਚ ਲਓ, ਧਿਆਨ ਨਾਲ ਸਮਝ ਲਓ। ਅਗਰ ਆਪਾਂ ਉਹਦੀ ਰਜ਼ਾ 'ਚ ਸੱਚੀ ਰਾਜ਼ੀ ਹੋ ਗਏ ਨਾ, ਇਹ ਜ਼ਿੰਦਗੀ ਬਹੁਤੀ ਔਖੀ ਨਹੀਂ ਆ ਸਪੈਂਡ ਕਰਨੀ। ਅੱਜ ਨਹੀਂ ਕੱਲ੍ਹ ਨਹੀਂ, ਜੀਵਨ ਤਾਂ ਖਤਮ ਹੋ ਹੀ ਜਾਣਾ। ਇੱਥੇ ਤੁਸੀਂ ਸਦਾ ਰਹਿਣ ਵਾਲੇ ਤਾਂ ਹੈ ਨਹੀਂ। ਆਖਰ ਅਮੀਰ ਔਰ ਗਰੀਬ ਦੀ ਮਰ ਕੇ ਛੁਟਕਾਰਾ ਹੋਣਾ, ਆਖਰ ਮੰਜ਼ਿਲ ਤਾਂ ਇੱਕੋ ਹੀ ਹੈ, ਕਬਰ ਜਾਂ ਸ਼ਮਸ਼ਾਨ।
ਜਾ ਤਾਂ ਆਪਾਂ ਸਾਰੇ ਉੱਧਰ ਹੀ ਰਹੇ ਨਾ। ਹਰ ਪਲ ਆਪਾਂ ਜਦੋਂ ਸਾਡਾ ਪੈਰ ਚੁੱਕਦੇ, ਸਾਡਾ ਦਿਨ ਚੜ੍ਹਦਾ, ਹਰ ਕਦਮ ਹਮਾਰਾ ਮੌਤ ਕੀ ਤਰਫ ਹੈ। ਤੇ ਫਿਰ ਆਪਾਂ ਨੂੰ ਫਿਕਰ ਕਾਹਦਾ? ਉੱਪਰ ਉੱਠਣਾ ਸੀ, ਅਮੀਰ ਹੋਣਾ, ਛੱਡੋ ਯਾਰ, ਕਰੋ ਮਿਹਨਤਾਂ, ਡਟ ਕੇ ਕਰੋ, ਰੱਜ ਰੱਜ ਕੇ ਕਰੋ। ਪਰ ਜੇ ਕੁਛ ਨਾ ਹੋਵੇ ਤੇ ਇਹ ਵੀ ਉਹਦੀ ਬਖਸ਼ਿਸ਼ ਹੀ ਹੁੰਦੀ ਹੈ ਯਾਰ। ਜੇ ਹੁਣ ਵੀ ਤੁਸੀਂ ਨਾ ਸਮਝੇ ਤੇ ਫਿਰ ਸੱਚੀ ਮੈਂ ਕਹਿੰਦਾ ਤੁਹਾਡੇ ਤੋਂ ਵੀ ਨਾ ਸ਼ੁਕਰਾ ਕੋਈ ਬੰਦਾ ਹੀ ਹੈ ਨਹੀਂ ਦੁਨੀਆ ਤੇ।